ਕੈਪਟਨ ਰਿਆਸਤੀ ਤੇ ਬਾਦਲ ਸਿਆਸਤੀ ਜੀ, ਇਹਨਾਂ ਦੀ ਜੋ ਹਸਤੀ ਹੈ ਲੋਕ ਸਭ ਜਾਣਦੇ। ਸਿੱਧੂ ਦੇ ਜੋ ਛੱਕੇ ਲੋਕ ਰਹਿਣ ਹੱਕੇ ਬੱਕੇ ਯਾਰੋ, ਸ਼ਾਇਰ ਨੇ ਜੋ ਪੱਕੇ ਉਹ ਤਾਂ ਦੁੱਧੋਂ ਪਾਣੀ ਛਾਣਦੇ।
ਹੂੰ।
ਕਿ ਮਾਨ ਦਾ ਕਰੇਜ ਦੂਜਾ ਪੈਗ ਤੋਂ ਪਰਹੇਜ ਵਾਲਾ, ਕੁੱਟਦਾ ਏ ਮੇਜ਼ ਵਾਲਾ ਪੁੱਜ ਕੇ ਹਸਾਉਂਦਾ ਏ। Muhammad Sadiq ਥੋੜਾ ਹਿੰਦੀ ਵਿੱਚ ਵੀਕ ਯਾਰੋ, ਬੰਦਾ ਉਂਝ ਠੀਕ ਪਰ ਸੰਸਦ ਚ ਸੌਂਦਾ ਏ।
ਸੌਂਦਾ ਏ, ਵਾਹ ਵਾਹ।
ਕਿ ਮਾਰਦੇ ਨੇ ਚੋਟ ਯਾਰੋ, ਦਿਲਾਂ ਵਿੱਚ ਖੋਟ ਯਾਰੋ, ਆਪੇ ਪਾਈ ਵੋਟ ਕੀ ਜੀ ਕਿਸੇ ਨੂੰ ਉਲਾਮਾ ਏ।
ਹੂੰ।
ਕੱਢਿਆ ਮੈਂ ਸਿੱਟਾ ਬੜਾ ਬੋਲਦਾ ਏ ਬਿੱਟਾ ਬੜਾ, ਤੇ ਮਜੀਠੀਏ ਦਾ ਚਿੱਟਾ ਬੜਾ ਕੁੜਤਾ ਪਜਾਮਾ ਏ।
ਕੁੜਤਾ ਪਜਾਮਾ ਏ, ਵਾਹ ਵਾਹ।
ਮਜੀਠੀਏ ਦਾ ਚਿੱਟਾ ਬੜਾ ਕੁੜਤਾ ਪਜਾਮਾ ਏ। ਕਿ ਸੁੱਖੇ ਦੇ ਜੀ ਗੱਪ ਅੱਪ ਹੱਦਾਂ ਬੰਨੇ ਜਾਂਦੇ ਟੱਪ, ਲੀਡਰਾਂ ਦੀ ਖੱਪ ਰਹਿੰਦੀ ਸੰਸਦ ਚ ਪੈਂਦੀ ਏ। ਲਾਇਆ ਇੱਕ ਟੇਵਾ ਸਭ ਲੁੱਟਦੇ ਨੇ ਮੇਵਾ, ਉਂਝ ਰਾਜ ਨਹੀਂ ਉਹ ਸੇਵਾ ਏ ਤਾਂ ਨੰਨੀ ਸ਼ਾਂ ਵੀ ਕਹਿੰਦੀ ਏ। ਆਪਣੇ ਸਿੱਧੂ ਮੂਸੇਵਾਲਾ ਸਾਹਿਬ ਦੀ ਮੌਤ ਹੋਈ ਸੀਗੀ, ਉਹਨਾਂ ਦੇ ਗੋਲੀਆਂ ਵੱਜੀਆਂ, ਤਾਂ ਉਦੋਂ ਵੀ ਇਹ ਛੰਦ ਕਈਆਂ ਨੇ ਲਿਖ ਕੇ ਪਾਇਆ, ਕਈਆਂ ਨੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਸੁਣਿਆ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਇੱਕ ਹੋਰ ਮਾਰਤਾ ਜੀ, ਇੱਕ ਹੋਰ ਮਾਰਤਾ ਜੀ, ਲੱਗੀ ਸੀ ਖਬਰ ਹੋਵੇ ਕਿੰਜ ਸਬਰ, ਜਿਨ੍ਹਾਂ ਦਾ ਪੁੱਤ ਸੀ ਜੋਬਨ ਦੀ ਰੁੱਤ ਸੀ ਰਾਖ ਬਣ ਰਹਿ ਗਿਆ। ਇਹ ਲੀਡਰ ਲੈਂਦੇ ਨੇ ਤੁਹਾਡੇ ਤੋਂ ਲਾਹੇ, ਪੰਜਾਬ ਕੁਰਾਹੇ ਕਿੱਧਰ ਨੂੰ ਪੈ ਗਿਆ।
ਹੂੰ ਹੂੰ
ਕਾਹਤੋਂ ਬੰਨੀ ਫਿਰਦੇ ਹੋ ਪੱਲੇ ਵਿੱਚ ਲੂਣ, ਨਾ ਮਿਲੇ ਸਕੂਨ, ਅੱਖਾਂ ਵਿੱਚ ਖੂਨ ਜਮਾਂ ਨਹੀਂ ਟਲਦੇ। ਸੁਣੋ ਪੁੱਤਰੋ ਪੰਜਾਬ ਦਿਓ, ਆਪ ਕਿਉਂ ਮਰਦੇ, ਜਮਾਂ ਨਹੀਂ ਡਰਦੇ ਫੈਰ ਜੇ ਵੱਜਣ ਸਿਵੇ ਨਿੱਤ ਬਲਦੇ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਮਾਲਵਾ ਤੇ ਮੈਂ ਹਾਂ ਹਰਵਿੰਦਰ ਬਰਾੜ। ਦੋਸਤੋ, ਅੱਜ ਅਸੀਂ ਤੁਹਾਨੂੰ ਜਿਸ ਰਾਈਟਰ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਲੇਖਕ ਨਾਲ ਮਿਲਾਉਣ ਜਾ ਰਹੇ ਹਾਂ, ਤੁਸੀਂ ਬਾਈ ਦੇ ਆ ਬਹੁਤ ਸਾਰੇ ਕਵਿਤ ਛੰਦ ਆ ਜਿਹੜਾ ਪਿੱਛੇ ਬਹੁਤ ਮਸ਼ਹੂਰ ਹੋਏ ਸੀ, ਸੁਣੇ ਆ, ਤੇ ਅੱਜ ਫੇਰ ਤੁਹਾਨੂੰ ਕਵਿਤ ਛੰਦ ਵੀ ਸੁਣਾਵਾਂਗੇ, ਗੀਤ ਵੀ ਸੁਣਾਵਾਂਗੇ ਤੇ ਕਵਿਤਾਵਾਂ ਵੀ ਬਾਈ ਤੋਂ ਸੁਣਾਂਗੇ। ਸੋ ਮੇਰੇ ਨਾਲ ਆ ਬਾਈ varinder aulakh। ਬਾਈ, ਬਹੁਤ ਬਹੁਤ ਸਵਾਗਤ ਹੈ ਜੀ।
ਜੀ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਅਦਬ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ
ਬਾਈ, ਮੈਂ ਦਰਸ਼ਕਾਂ ਨਾਲ ਗੱਲ ਕਰ ਰਿਹਾ ਸੀ ਵੀ ਜਿਹੜਾ ਅੱਜ ਦਾ ਅਜੋਕਾ ਸਮਾਂ, ਉਹ 'ਚ ਗੀਤਕਾਰ ਬਹੁਤ ਸਾਰੇ ਗੀਤ ਲਿਖ ਰਹੇ ਨੇ, ਕਵਿਤਾਵਾਂ, ਗਜ਼ਲਾਂ ਆ ਰਹੀਆਂ ਨੇ, ਪਰ ਜਿਵੇਂ ਆਪਾਂ ਪਿੱਛੇ ਬਾਬੂ ਰਜਬ ਅਲੀ ਖਾਨ ਦੇ ਸਮੇਂ 'ਚ ਜਾਈਏ ਜਾਂ ਕਵੀਸ਼ਰਾਂ ਦੇ ਸੁਣੀਏ ਤਾਂ ਬੜੇ ਕਵਿਤ ਛੰਦ, 72 ਕਲਾ ਛੰਦ, ਤਾਂ ਤੁਹਾਡਾ ਜਿਹੜਾ ਕਵਿਤ ਛੰਦ ਆ ਪਿਛਲੇ ਸਮੇਂ 'ਚ ਬੜਾ ਉਹ ਮਸ਼ਹੂਰ ਹੋਇਆ ਹਨਾ।
ਜੀ। ਜੀ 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 ਜੀ, ਹਾਂਜੀ
ਤੁਸੀਂ ਪੋਲੀਟਿਕਸ ਜਿਹੜੇ ਰਾਜਨੀਤਿਕ ਲੀਡਰ ਨੇ ਉਹਨਾਂ 'ਤੇ ਗਾਇਆ ਸੀ।
ਜੀ ਜੀ ਬਿਲਕੁਲ ਬਿਲਕੁਲ
ਤੇ ਮੈਂ ਪਹਿਲਾਂ ਤੁਹਾਨੂੰ ਇਹ ਹੈ ਵੀ ਛੰਦਾਂ ਵਾਲੇ ਪਾਸੇ ਇੱਕ ਨੌਜਵਾਨ ਮੁੰਡਾ ਸਾਰੇ ਰੰਗ ਛੱਡ ਕੇ ਹਨਾ ਸਾਹਿਤ ਦੇ, ਜਿਵੇਂ ਕਵਿਤਾਵਾਂ ਤਾਂ ਆਪਾਂ ਸੁਣਦੇ ਹਾਂ, ਗੀਤ ਸੁਣਦੇ ਹਾਂ, ਠੀਕ ਹੈ, ਗਜ਼ਲਾਂ ਸੁਣਦੇ ਹਾਂ, ਪਰ ਛੰਦਾਂ ਵਾਲੇ ਪਾਸੇ ਨੌਜਵਾਨ ਮੁੰਡਾ ਆਉਂਦਾ, ਇਹ ਚਿਣਗ ਕਿੱਥੋਂ ਲੱਗਦੀ ਹੈ?
ਜੀ, ਹਾਂ ਜੀ ਜੀ ਜੀ
ਇੱਥੋਂ ਆਪਾਂ ਸ਼ੁਰੂ ਕਰਾਂਗੇ।
ਜੀ। ਮੈਂ ਨਾ ਦਰਅਸਲ ਮਤਲਬ ਬੰਦਾ ਲਿਖਦਾ ਪਹਿਲਾਂ ਹੁੰਦਾ ਉਸ ਤਰੀਕੇ ਨਾਲ, ਉਹਨੂੰ ਪਤਾ ਬਾਅਦ ਚੋਂ ਲੱਗਦਾ ਕਿ ਆਹ ਚੀਜ਼ ਇਵੇਂ ਹੈਗੀ ਹੈ।
ਹੂੰ।
ਅਸਲ ਜਿਹੜਾ ਕਲਾਕਾਰ ਹੁੰਦਾ, ਮਤਲਬ ਜਿਵੇਂ ਕੋਈ ਮੁਰਕੀਆਂ ਲਾਉਂਦਾ, ਕੋਈ ਆਪਾਂ ਮਰਾਸੀਆਂ ਦੇ ਬੱਚੇ ਕਹਿੰਦੇ ਰੋਂਦੇ ਵੀ ਸੁਰਾਂ 'ਚ ਹੈ ਨਾ, ਤਾਂ ਉਵੇਂ ਹੁੰਦੀ ਹੈ ਗੱਲ ਵੀ ਉਹ ਸ਼ੁਰੂ ਤੋਂ ਹੀ ਉਹਨਾਂ ਦੇ ਅੰਦਰ ਹੁੰਦੇ ਆ ਸੁਰ।
ਹਾਂ, ਬਿਲਕੁਲ।
ਬਸ ਇਹ ਗੱਲ ਆ ਵੀ ਬਾਅਦ 'ਚੋਂ ਇੱਕ ਉਸਤਾਦ ਦੇ ਕੋਲੇ ਜਾ ਕੇ ਜਾਂ ਕਿਸੇ ਕੋਲ ਜਾ ਕੇ ਉਹਨਾਂ ਨੂੰ ਇੰਨਾ ਪਤਾ ਲੱਗ ਜਾਂਦਾ ਵੀ ਆਹ ਕਿਹੜਾ ਸੁਰ ਆ ਤੇ ਆਹ ਕਿਹੜਾ ਏ, ਆਹ ਸੋਰੀ ਰਾਗ ਕਿਹੜਾ ਏ, ਆਹ ਰਾਗ ਕਿਹੜਾ ਏ।
ਹੂੰ ਹੂੰ
ਉਹਨਾਂ ਨੂੰ ਉਦੋਂ ਰਾਗਾਂ ਦੀ ਪਹਿਚਾਣ ਹੋ ਜਾਂਦੀ, ਪਰ ਹੁੰਦੇ ਉਹ ਪਹਿਲਾਂ ਹੀ ਰਾਗਾਂ ਦੇ ਵਿੱਚ ਹੁੰਦੇ ਆ, ਸੁਰਾਂ ਦੇ ਵਿੱਚ ਪਹਿਲਾਂ ਹੀ ਹੁੰਦੇ ਆ ਉਹ।
ਹੂੰ ਹੂੰ
ਤਾਂ ਉਵੇਂ ਸੀਗਾ ਵੀ ਲਿਖਦਾ ਮੈਂ ਪਹਿਲਾਂ ਹੀ ਸੀਗਾ ਕੁਛ, ਚਲੋ ਵਿੱਚ ਕੱਚਾ ਵੀ ਹੋ ਜਾਂਦਾ, ਕੱਚਾ ਪੱਕਾ।
ਹੂੰ
ਤਾਂ ਬਾਕੀ ਤਜਰਬੇ ਦੇ ਨਾਲ ਬੰਦਾ ਸਿੱਖਦਾ ਰਹਿੰਦਾ। ਮੈਂ ਪੜ੍ਹਦਾ ਰਿਹਾ ਜੀ, ਮੇਰੇ ਦਾਦਾ ਜੀ ਨੂੰ ਮੌਖਿਕ ਸਾਹਿਤ ਨਾਲ ਬਹੁਤ ਲਗਾਅ ਸੀਗਾ। ਮੌਖਿਕ ਸਾਹਿਤ ਤੋਂ ਭਾਵ ਉਹ ਜਿਹੜੀਆਂ ਕਹਾਣੀਆਂ ਆਪਾਂ ਆਮ ਹੀ ਬੱਚਿਆਂ ਨੂੰ ਬਜ਼ੁਰਗ ਸੁਣਾਉਂਦੇ ਆ, ਪਰ ਮੇਰੇ ਦਾਦਾ ਜੀ ਸਾਰੇ ਪਿੰਡ ਨੂੰ ਹੀ ਸੁਣਾਉਂਦੇ ਹੁੰਦੇ ਸੀਗੇ, ਇਕੱਲਾ ਮੈਨੂੰ ਨਹੀਂ।
ਜੀ। ਅੱਛਾ
ਉਹਨਾਂ ਨੇ ਅੱਧੀ ਅੱਧੀ ਰਾਤ ਤੱਕ ਮਹਿਫਲਾਂ ਲਾਈ ਰੱਖਣੀਆਂ, ਤਾਂ ਉਹ ਸਾਰੇ ਪਿੰਡ ਨੂੰ ਹੀ ਉਹ ਮਤਲਬ ਕਹਾਣੀਆਂ ਸੁਣਾਉਂਦੇ ਰਹਿੰਦੇ ਸੀ।
ਜੀ।
ਤਾਂ ਉਹਦੇ ਵਿੱਚੋਂ ਫਿਰ ਮੈਨੂੰ ਵੀ ਚਿਣਗ ਲੱਗ ਗਈ ਇਹਨਾਂ ਚੀਜ਼ਾਂ ਦੀ। ਤਾਂ ਉਹਨਾਂ ਨੇ ਇੱਕ ਮੈਨੂੰ 35 ਯਾਦ ਕਰਵਾਈ ਸੀ ਮੂੰਹ ਜ਼ਬਾਨੀ।
ਜੀ। ਹੂੰ।
ਮੈਨੂੰ ਹੁਣ ਜਦੋਂ ਸੁਣਦੇ ਆ ਨਾ ਛੰਦ ਵੀ, ਉਦੋਂ ਕਹਿੰਦੇ ਯਾਰ ਤੂੰ ਇੰਨਾ ਯਾਦ ਕਿਵੇਂ ਰੱਖ ਲੈਣਾ, ਚੱਲ ਲਿਖਿਆ ਤਾਂ ਉਹ ਬਾਅਦ ਦੀ ਗੱਲ ਹੈ, ਵੀ ਯਾਦ ਰੱਖਣਾ ਬੜੀ ਔਖੀ ਹੈ।
ਹਾਂਜੀ।
ਉਹਨਾਂ ਨੇ ਮੈਨੂੰ 35 ਯਾਦ ਕਰਵਾਈ ਸੀ। ਉਹ 35 ਵੀ ਜਿੱਦਾਂ ਊੜਾ ਓਂਕਾਰ ਹੈ ਬੜਾ ਬੇਅੰਤ ਜੀ, ਜਿਸ ਨੇ ਬਣਾਇਆ ਕੁੱਲ ਜੀਆ ਜੰਤ ਜੀ, ਆੜਾ ਆਸ ਰੱਖ ਵਾਹਿਗੁਰੂ ਦੇ ਨਾਮ ਦੀ, ਜ਼ਿੰਦਗੀ ਬਤੀਤ ਤੇਰੀ ਹੁੰਦੀ ਜਾਂਦੀ, ਐਦਾਂ ਕਰਕੇ ਉਹ ਪੂਰੀ 35 ਸੀਗੀ, ਉਹਨਾਂ ਨੇ ਯਾਦ ਕਰਵਾਈ ਸੀ।
ਹੂੰ ਹੂੰ
ਤਾਂ ਉਹਦੇ ਨਾਲ ਨਾ ਫਿਰ ਰਿਹਰਸਲ ਹੋ ਗਈ ਇੱਕ ਤਾਂ, ਤੇ ਇੱਕ ਉਹ ਜਦੋਂ ਬਜ਼ੁਰਗ ਤੋਂ ਮੈਨੂੰ ਪਤਾ ਲੱਗਿਆ ਕਿ ਜਿਹਦੇ ਤੋਂ ਯਾਦ ਕਰਵਾ ਕੇ ਲਿਆਏ, ਪਹਿਲਾਂ ਉਹਨਾਂ ਨੇ ਲਿਖਵਾਈ ਮੈਨੂੰ ਪੇਜ 'ਤੇ, ਉਹ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਆਪ ਲਿਖੀ ਹੈ।
ਹੂੰ
ਮੈਂ ਕਿਹਾ ਯਾਰ ਜੇ ਇਹ ਬਜ਼ੁਰਗ ਲਿਖ ਸਕਦੇ, ਮੈਂ ਵੀ ਲਿਖ ਸਕਦਾ।
ਬਿਲਕੁਲ।
ਫਿਰ ਮੈਂ ਉਦੋਂ ਬਾਅਦ 'ਚ ਥੋੜ੍ਹੀਆਂ ਥੋੜ੍ਹੀਆਂ ਕਵਿਤਾਵਾਂ ਲਾਈਨਾਂ ਜੋੜਨੀਆਂ ਸ਼ੁਰੂ ਕੀਤੀਆਂ। ਤਾਂ ਇਸ ਤੋਂ ਬਾਅਦ ਫਿਰ ਹੌਲੀ ਹੌਲੀ ਛੰਦਾਂ ਦੇ ਵਿੱਚ ਵੀ ਪਕੜ ਬਣ ਗਈ।
ਹੂੰ
ਛੰਦਾਂ ਦੇ ਬਾਰੇ ਪੜ੍ਹਿਆ ਤਾਂ ਉਹਨਾਂ 'ਚ ਜਾਣੀ ਕਿ ਪਤਾ ਲੱਗ ਗਿਆ ਕੁਛ, ਮੈਂ ਸੁਣ ਕੇ ਲਿਖਣ ਉੱਦਾਂ ਦਾ ਲੱਗ ਗਿਆ ਸੀ ਪਹਿਲਾਂ ਹੀ।
ਹੂੰ ਹੂੰ ਹੂੰ
ਤਾਂ ਇੱਕ ਮੈਂ ਹੋਰ ਕਿਤੋਂ ਸੁਣਿਆ ਵੀ ਹੈ ਅਤੇ ਮੇਰਾ ਆਪਦਾ ਵੀ ਇਹੀ ਮੰਨਣਾ ਕਿ ਜੇ ਬੰਦਾ ਕਵੀ ਹੁੰਦਾ ਜਾਂ ਨਹੀਂ ਹੁੰਦਾ, ਵਿੱਚ ਵਿਚਾਲੇ ਦੀ ਕੋਈ ਚੀਜ਼ ਨਹੀਂ ਹੁੰਦੀ। ਆਪਾਂ ਕਹਿ ਦਈਏ ਜੀ ਮੈਂ ਛੋਟਾ ਮੋਟਾ ਕਵੀ ਹਾਂ, ਮੈਂ ਸਿੱਖਦਾ ਹਾਂ ਜਾਂ ਇੱਦਾਂ, ਉਹ ਬੰਦਾ ਸ਼ੁਰੂ ਤੋਂ ਹੁੰਦਾ, ਉਹਨੂੰ ਨਿਖਾਰਿਆ ਜਾ ਸਕਦਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਇਹ ਬਾਈ ਸ਼ੌਂਕ ਜਿਹੜਾ ਕਹਿ ਲਈਏ ਤੁਹਾਨੂੰ ਬਚਪਨ 'ਚ ਹੀ ਤੁਹਾਡੇ ਦਾਦਾ ਜੀ ਤੋਂ ਤੁਹਾਨੂੰ ਇਹ ਮਿਲਿਆ।
ਹਾਂ ਬਿਲਕੁਲ ਜੀ।
ਤੇ ਬਾਈ ਫਿਰ ਲਿਖਣਾ ਕਦੋਂ ਤੋਂ ਸ਼ੁਰੂ ਕੀਤਾ? ਸਕੂਲ ਟਾਈਮ ਹੀ ਕਰਤਾ ਸੀ ਜਾਂ ਸਕੂਲ ਟਾਈਮ ਤੋਂ ਬਾਅਦ?
ਸਕੂਲ ਟਾਈਮ 'ਚ ਮੈਂ 10ਵੀਂ 'ਚ ਇੱਕ ਕਵਿਤਾ ਲਿਖੀ ਸੀਗੀ, ਇਹ ਹਾਲਤ ਮੇਰੇ ਦੇਸ਼ ਦੀ ਏ, ਜੇ ਕਹੀਏ ਗੱਲ ਕਲੇਸ਼ ਦੀ ਏ, ਕਿਤੇ ਧੁੱਪ ਯਾਰੋ, ਕਿਤੇ ਛਾਂ ਯਾਰੋ, ਕਿਤੇ ਤੀਰਥਾਂ ਉੱਤੇ ਜਾਂਦੇ ਆ, ਘਰੇ ਰੁਲਦੀ ਫਿਰਦੀ ਏ ਮਾਂ ਯਾਰੋ।
ਜੀ। ਹੂੰ
ਉਦੋਂ ਇੱਦਾਂ ਲਾਈਨਾਂ ਜੋੜਨੀਆਂ ਜਿਹੀਆਂ ਸ਼ੁਰੂ ਕਰਤੀਆਂ ਸੀ।
ਹੂੰ
ਉਸ ਤੋਂ ਬਾਅਦ ਛੰਦਾਬੰਦੀ ਦਾ ਜਿਹੜਾ ਹੈਗਾ ਸੀਗਾ ਉਹ 2022 ਦੇ ਵਿੱਚ ਆ ਕੇ 19 ਕੁ ਦੇ ਵਿੱਚ, 2019 ਦੇ ਵਿੱਚ ਇਹ ਸ਼ੁਰੂ ਕਰਤਾ ਸੀਗਾ ਛੰਦਾਬੰਦੀ ਦੇ ਵਿੱਚ ਹੋਰ ਪਰਫੈਕਟਲੀ, ਜਿਵੇਂ ਹੌਲੀ ਹੌਲੀ ਬੰਦੇ 'ਚ ਆ ਜਾਂਦੀ ਹੈ, ਨਿਖਾਰ ਆ ਜਾਂਦਾ ਹੈ।
ਹੂੰ ਜੀ, ਜਿਹਦੇ ਨਾਲ ਕਹਿ ਲਈਏ Varinder Aulakh ਦਾ ਪੂਰੇ ਪੰਜਾਬ 'ਚ ਨਾਮ ਬਣਿਆ ਹਨਾ, ਦੁਨੀਆ 'ਚ ਨਾਮ ਬਣਿਆ ਉਹ ਛੰਦ ਕਰਕੇ।
ਨਾਮ ਬਣਿਆ ਬਿਲਕੁਲ ਜੀ, ਬਸ ਉਹਨਾਂ ਲੋਕਾਂ ਦਾ ਪਿਆਰ ਹੀ ਹੈ ਜੀ, ਆਪਾਂ ਤਾਂ।
ਬਾਈ ਮੈਂ ਚਾਹੂੰਗਾ ਵੀ ਜੇ ਆਪਾਂ ਅੱਜ ਗੱਲਾਂ ਬਾਤਾਂ ਕਰ ਰਹੇ ਹਾਂ, ਪਰ ਤੁਹਾਡੇ ਉਸ ਛੰਦ ਤੋਂ ਬਿਨਾਂ ਆਪਣੀ ਅੱਜ ਦੀ ਗੱਲਬਾਤ ਵੀ ਅਧੂਰੀ ਆ।
ਜੀ ਬਿਲਕੁਲ
ਮੈਂ ਚਾਹੂੰਗਾ ਉਹ ਛੰਦ ਜ਼ਰੂਰ ਤੁਸੀਂ ਸਾਡੇ ਨਾਲ ਸਾਂਝਾ ਕਰੋ।
ਬਿਲਕੁਲ ਬਾਈ ਜੀ, ਉਹ ਹੈਗਾ ਜੀ ਕਵਿਤ ਛੰਦ, ਤਾਂ ਲੀਡਰਾਂ 'ਤੇ ਆ, ਤੇ ਥੋੜ੍ਹਾ ਜਿਹਾ 3 ਕੁ ਸਾਲ ਆਪਾਂ ਨੂੰ ਪਿੱਛੇ ਜਾ ਕੇ ਸੁਣਨਾ ਪੈਣਾ। ਉਹਦੇ ਵਿੱਚ ਕਈ ਗੱਲਾਂ ਇਹੋ ਜਿਹੀਆਂ ਉਹ ਬਾਅਦ 'ਚੋਂ ਚੇਂਜ ਹੁੰਦੀਆਂ ਰਹਿੰਦੀਆਂ। ਸਿਆਸਤ ਇੱਦਾਂ ਦੀ ਚੀਜ਼ ਆ ਵੀ ਇਹ ਕਦੇ ਵੀ ਸਥਿਰ ਨਹੀਂ ਰਹਿੰਦੀ।
ਹਾਂਜੀ ਹਾਂਜੀ, ਸਥਿਰ ਨਹੀਂ ਰਹਿੰਦੀ।
ਤਾਂ ਉਸ ਲੀਡਰਾਂ 'ਤੇ ਹੈ ਕਿ ਕੈਪਟਨ ਰਿਆਸਤੀ ਤੇ ਬਾਦਲ ਸਿਆਸਤੀ ਜੀ, ਇਹਨਾਂ ਦੀ ਜੋ ਹਸਤੀ ਹੈ ਲੋਕ ਸਭ ਜਾਣਦੇ, ਸਿੱਧੂ ਦੇ ਜੋ ਛੱਕੇ ਲੋਕ ਰਹਿਣ ਹੱਕੇ ਬੱਕੇ ਯਾਰੋ, ਸ਼ਾਇਰ ਨੇ ਜੋ ਪੱਕੇ ਉਹ ਤਾਂ ਦੁੱਧੋਂ ਪਾਣੀ ਛਾਣਦੇ।
ਕਿ ਮਾਨ ਦਾ ਕਰੇਜ ਦੂਜਾ ਪੈਗ ਤੋਂ ਪਰਹੇਜ ਵਾਲਾ, ਕੁੱਟਦਾ ਏ ਮੇਜ਼ ਵਾਲਾ ਪੁੱਜ ਕੇ ਹਸਾਉਂਦਾ ਏ। Muhammad Sadiq ਥੋੜਾ ਹਿੰਦੀ ਵਿੱਚ ਵੀਕ ਯਾਰੋ, ਬੰਦਾ ਉਂਝ ਠੀਕ ਪਰ ਸੰਸਦ ਚ ਸੌਂਦਾ ਏ।
ਸੌਂਦਾ ਏ, ਵਾਹ।
ਕਿ ਮਾਰਦੇ ਨੇ ਚੋਟ ਯਾਰੋ, ਦਿਲਾਂ ਵਿੱਚ ਖੋਟ ਯਾਰੋ, ਆਪੇ ਪਾਈ ਵੋਟ ਕੀ ਜੀ ਕਿਸੇ ਨੂੰ ਉਲਾਮਾ ਏ। ਕੱਢਿਆ ਮੈਂ ਸਿੱਟਾ ਬੜਾ ਬੋਲਦਾ ਏ ਬਿੱਟਾ ਬੜਾ, ਤੇ ਮਜੀਠੀਏ ਦਾ ਚਿੱਟਾ ਬੜਾ ਕੁੜਤਾ ਮਜੀਠੀਏ ਦਾ ਚਿੱਟਾ ਬੜਾ ਕੁੜਤਾ ਪਜਾਮਾ ਏ।
ਕੁੜਤਾ ਪਜਾਮਾ ਏ, ਵਾਹ ਵਾਹ।
ਕਿ ਸੁੱਖੇ ਦੇ ਜੀ ਗੱਪ ਅੱਪ ਹੱਦਾਂ ਬੰਨੇ ਜਾਂਦੇ ਟੱਪ, ਲੀਡਰਾਂ ਦੀ ਖੱਪ ਰਹਿੰਦੀ ਸੰਸਦ ਚ ਪੈਂਦੀ ਏ। ਲਾਇਆ ਇੱਕ ਟੇਵਾ ਸਭ ਲੁੱਟਦੇ ਨੇ ਮੇਵਾ, ਉਂਝ ਰਾਜ ਨਹੀਂ ਉਹ ਸੇਵਾ ਏ ਤਾਂ ਨੰਨੀ ਸ਼ਾਂ ਵੀ ਕਹਿੰਦੀ ਏ। ਕਿ ਟੌਹੜਾ ਬਰਨਾਲਾ ਸੰਤ ਭਿੰਡਰਾਂ ਵਾਲਾ, ਜਦੋਂ ਦੌਰ ਸੀਗਾ ਕਾਲਾ, ਇਹ ਪੰਜਾਬ ਸਾਰਾ ਜਾਣਦਾ। ਕਿ ਆਪਣਾ ਬ੍ਰਾਂਡ ਮੰਗੇ ਸਿੱਖ ਹੋਮਲੈਂਡ, ਉਂਝ ਗੱਲ ਤੇ ਸਟੈਂਡ ਪੂਰਾ ਸਿਮਰਜੀਤ ਮਾਨ ਦਾ। ਕਿ ਮਿਲਦੀ ਨਹੀਂ ਚਾਲ ਜਗਮੀਤ ਵੀ ਕਮਾਲ, ਇੱਕ ਖਹਿਰਾ ਸੁਖਪਾਲ ਯਾਰੋ ਮੁੱਢ ਤੋਂ ਹੀ ਬਾਗੀ ਆ। ਛੋਟੇਪੁਰ ਛਾਇਆ ਨਵੀਂ ਪਾਰਟੀ ਲਿਆਇਆ, ਉੱਤੇ ਦੋਸ਼ ਵੱਡਾ ਲਾਇਆ ਮਾਇਆ ਕਿਸ ਨੇ ਤਿਆਗੀ ਆ। ਕਿ ਗਈ ਪਾਰਟੀ ਇਹ ਵੰਡੀ ਕਦੇ ਪੂਰੀ ਸੀ ਜੀ ਝੰਡੀ, ਖੁੱਡੀਆਂ ਤੇ ਤਲਵੰਡੀ ਜਗਦੇਵ ਜਦੋਂ ਯਾਰ ਸੀ। ਇਹ ਸਿਆਸਤ ਦੀ ਚਾਲ ਲੈਂਦੀ ਆਪੇ ਮੋਹਰੇ ਭਾਲ, ਹਰਚੰਦ ਲੌਂਗੋਵਾਲ ਦਿੱਤਾ ਗੋਲੀਆਂ ਨਾਲ ਮਾਰ ਸੀ। ਕਿ ਇੱਕ ਵੀਡੀਓ ਸਤਾਇਆ, ਇੱਕ ਵੀਡੀਓ ਸਤਾਇਆ ਯਾਰੋ ਸੁੱਚਾ ਤੇ ਘੁਬਾਇਆ ਜੀ, ਵਿਵਾਦਾਂ ਵਿੱਚ ਆਇਆ ਖੌਰੇ ਝੂਠਾ ਸੀ ਕਿ ਸੱਚਾ ਸੀ। ਸਾਰੇ ਨਾਕੇ ਤੋਂ ਲੰਘਾ ਦੂੰ ਮੈਂ ਤਾਂ ਜੁੱਲੀਆਂ ਚਕਾ ਦੂੰ, ਨਾਲੇ ਬਦਲੀ ਕਰਾ ਦੂੰ, ਚਲੋ ਛੱਡੋ ਜੀ ਉਹ ਬੱਚਾ ਸੀ। ਕਿ ਗਊ ਮਾਂ ਦੀ ਪੱਟੀ ਜੋਗੀ ਜਾਂਦਾ ਨਿੱਤ ਰੱਟੀ, ਉਹਨੇ ਯਾਦਵਾਂ ਦੀ ਫੱਟੀ ਉੱਥੇ ਰੱਖ ਦਿੱਤੀ ਪੋਚ ਕੇ। ਰਾਜਾ ਬਈ ਵੜਿੰਗ ਕਿੰਗ ਰੋਜ਼ ਹੀ ਫਸਾਉਂਦਾ ਸਿੰਗ, ਬੋਲਦਾ ਏ ਤਿੰਗ ਤਿੰਗ ਬੋਲੇ ਨਾ ਜੀ ਸੋਚ ਕੇ। ਕਿ ਮਾਰੇ ਲੀਡਰਾਂ ਨੇ ਡਾਕੇ ਮੱਲੀ ਬੈਠੇ ਆ ਇਲਾਕੇ, ਇਹ ਪੰਜਾਬੀਆਂ ਦੇ ਕਾਕੇ ਜੀ ਸਿਆਸਤਾਂ ਤੋਂ ਦੂਰ ਨੇ। ਇਹ ਪੰਜਾਬੀਆਂ ਦੇ ਕਾਕੇ ਜੀ ਸਿਆਸਤਾਂ ਤੋਂ ਦੂਰ ਨੇ, ਖੂਨ ਦੇ ਪਿਆਸੇ ਫਿਰਦੇ ਨੇ ਆਸੇ ਪਾਸੇ ਯਾਰੋ, ਬੈਂਸ ਦੇ ਖੁਲਾਸੇ ਖਾਸੇ ਹੁੰਦੇ ਮਸ਼ਹੂਰ ਨੇ। ਕਿ ਬੈਂਸ ਦੇ ਖੁਲਾਸੇ ਖਾਸੇ ਹੁੰਦੇ ਮਸ਼ਹੂਰ ਨੇ। ਅੱਗੇ ਸੀਗਾ ਕਿ ਕੇਜਰੀਵਾਲ ਜੀ ਨੂੰ ਮਿਲੇ 5 ਸਾਲ ਯਾਰੋ, ਕਰਤਾ ਕਮਾਲ ਹਾਲ ਦਿੱਲੀ ਜਾ ਕੇ ਵੇਖ ਲਓ। ਕਿ ਸਿਰੇ ਦੇ ਦੋ ਠੱਗ ਪਿੱਛੇ ਭਗਤਾਂ ਦਾ ਵੱਗ ਲਾਈ ਦੇਸ਼ ਵਿੱਚ ਅੱਗ, ਹੁਣ ਆਪੇ ਤੁਸੀਂ ਸੇਕ ਲਓ। ਕਿ ਚੌਟਾਲਿਆਂ ਦਾ ਬੋਲ ਬਾਲਾ ਦੇਵੀ ਲਾਲ ਜੀ ਚੌਟਾਲਾ, ਜੇ ਬੀਟੀ ਦਾ ਘੁਟਾਲਾ ਉਹਦੇ ਮੁੰਡੇ ਨੂੰ ਫਸਾ ਗਿਆ। ਓਮ ਪ੍ਰਕਾਸ਼ ਹੋਇਆ ਬੁੱਢਾ ਇੱਕ ਖੱਟੜ ਤੇ ਹੁੱਡਾ ਯਾਰੋ, ਚਾਬੀ ਵਾਲਾ ਗੁੱਡਾ ਗੁੱਡੀ ਆਪਣੀ ਚੜ੍ਹਾ ਗਿਆ। ਕਿ ਮੌਲਾਨਾ ਜੀ ਆਜ਼ਾਦ, ਮੌਲਾਨਾ ਜੀ ਆਜ਼ਾਦ ਯਾਦ ਆਇਆ ਚਿਰਾਂ ਬਾਅਦ, ਇੱਕ ਲਾਲੂ ਪ੍ਰਸਾਦ ਚਾਰਾ ਗਾਵਾਂ ਦਾ ਵੀ ਖਾ ਗਿਆ। ਇੰਨੀ ਸਾਫ਼ ਨਹੀਂ ਸੀ ਪਿੱਚ ਮਹਾਰਾਸ਼ਟਰ ਦੇ ਵਿੱਚ, ਸ਼ਿਵ ਸੈਨਾ ਗਈ ਖਿੱਚ ਦੇਖ ਠਾਕਰੇ ਆ ਗਿਆ। ਕਿ ਵੱਖਰਾ ਸੀ ਸੂਬਾ ਕਸ਼ਮੀਰ ਵੀ ਅਜੂਬਾ, ਜਿੱਥੇ ਰਹਿੰਦੀ ਮਹਿਬੂਬਾ ਯਾਰੋ ਸੈਯਦਾਂ ਦੀ ਕੁੜੀ ਆ। ਉਮਰ ਅਬਦੁੱਲਾ ਹੁਣ ਛੱਡਦੇ ਨਹੀਂ ਖੁੱਲ੍ਹਾ ਗੱਲ ਆਈ, ਉੱਤੇ ਬੁੱਲ੍ਹਾਂ ਫਿਰ ਮੁੜ ਕੇ ਨਾ ਮੁੜੀ ਆ। ਕਿ ਇੱਕ ਭੈਣ ਮਾਇਆਵਤੀ ਦੀਦੀ ਮਮਤਾ ਦੀ ਗਤੀ, ਨਾ ਵਿਆਹੀਆਂ ਨਾ ਹੀ ਪਤੀ ਸਤੀ ਹੋਈਆਂ ਰਾਜਨੀਤੀ 'ਚ। ਇੱਕ ਬੰਦਾ ਏ ਮਹਾਨ ਜੀ ਅਵੱਲੇ ਜੇ ਬਿਆਨ, ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ 'ਚ। ਕਿ ਵਾਜਾਂ ਮਾਰੀਆਂ ਬੁਲਾਇਆ, ਵਾਜਾਂ ਮਾਰੀਆਂ ਬੁਲਾਇਆ, ਹੱਥ ਕਈਆਂ ਨਾਲ ਮਿਲਾਇਆ, ਹੰਸ ਰਾਜ ਨੇ ਸੁਣਾਇਆ ਇਹ ਤਾਂ ਫੱਕਰਾਂ ਦੀ ਮੌਜ ਹੈ। ਪਾ ਲਓ ਭਗਵਿਓ ਇਹ ਚੋਲੇ, ਸੱਚ ਮੀਡੀਆ ਨਾ ਬੋਲੇ, ਓਹਲੇ ਰੱਖੇ ਘੱਟ ਤੋਲੇ, ਲਾਈ ਥਾਂ ਥਾਂ ਤੇ ਫੌਜ ਹੈ। ਕਿ ਕਵੀ ਅਟਲ ਬਿਹਾਰੀ ਅਡਵਾਨੀ ਨਾਲ ਯਾਰੀ ਬਾਜੀ ਐਟਮ ਦੀ ਮਾਰੀ, ਸਾਰੀ ਗੱਲ ਰੱਖੀ ਓਹਲੇ 'ਚ। ਮੋਦੀ ਦੇ ਕਾਨੂੰਨ ਖੋਹਿਆ ਚੈਨ ਤੇ ਸਕੂਨ ਯਾਰੋ, ਵੱਖਰਾ ਜਨੂਨ ਹੁੰਦਾ ਸੰਘੀਆਂ ਦੇ ਟੋਲੇ 'ਚ। ਕਿ ਨਹਿਰੂ ਤੇ ਪਟੇਲ, ਨਹਿਰੂ ਤੇ ਪਟੇਲ ਕੱਟੀ ਦੋਹਾਂ ਨੇ ਹੀ ਜੇਲ੍ਹ, ਇਹ ਸਿਆਸਤ ਦਾ ਖੇਲ ਨਹੀਂ ਉਹ ਬੱਚਿਆਂ ਨਦਾਨਾਂ ਦਾ। ਕਿਹਨੇ ਮਾਰਿਆ ਸੁਭਾਸ਼ ਨਾ ਹੀ ਮਿਲੀ ਉਹਦੀ ਲਾਸ਼, ਕਹਿੰਦੇ ਹੋ ਗਿਆ ਵਿਨਾਸ਼ ਕਾਸ਼ 'ਚ ਵਿਮਾਨਾਂ ਦਾ।
ਕਿ ਅਮਰੀਕਾ ਲਈ ਉਸਾਮਾ ਜਿਵੇਂ ਚੀਨ ਲਈ ਅਲਾਮਾ, ਅਪਰਾਧ ਦਾ ਪਤਾਮਾ ਜਿਵੇਂ ਇੰਡੀਆ ਨੂੰ ਦਾਊਦ ਹੈ।
ਹੂੰ
ਪਰਵੇਜ਼ ਨੂੰ ਜੀ ਕੇਸ ਵਿੱਚ ਫਾਂਸੀ ਹੋਈ, ਦੇਸ਼ ਵਿੱਚ ਬੈਠਾ ਏ ਵਿਦੇਸ਼ ਵਿੱਚ ਮਾਲੀਆ ਦੀ ਮੌਜ ਹੈ। ਕਿ ਸ਼ੀ ਜਿਨਪਿੰਗ ਯਾਰੋ ਚੀਨ ਦਾ ਏ ਕਿੰਗ, ਇੱਕ ਕੋਰੀਆ ਦਾ ਕਿਮ ਦੇਸ਼ ਮਾਰਦਾ ਏ ਚੀਕਾਂ ਜੀ।
ਹੂੰ ਹੂੰ
ਬਰਾਕ ਓਬਾਮਾ ਜੀ ਨੇ ਮਾਰਿਆ ਉਸਾਮਾ, ਉਂਝ ਬੰਦਾ ਪੂਰਾ ਕਾਮਾ ਰਹਿੰਦਾ ਵਿੱਚ ਅਮਰੀਕਾ ਜੀ। ਕਿ ਡੋਨਾਲਡ ਟਰੰਪ ਦੇਖੋ ਮਾਰਦਾ ਏ ਜੰਪ ਜੀ, ਮਿਸਾਈਲ ਕਰੇ ਡੰਪ, ਉਹਨੇ ਸੁਲੇਮਾਨੀ ਮਾਰਿਆ।
ਹੂੰ
ਡੋਨਾਲਡ ਟਰੰਪ ਦੇਖੋ ਮਾਰਦਾ ਏ ਜੰਪ ਜੀ, ਮਿਸਾਈਲ ਕਰੇ ਡੰਪ, ਉਹਨੇ ਸੁਲੇਮਾਨੀ ਮਾਰਿਆ।
ਮਾਰਿਆ।
ਅੱਗੋਂ ਆਇਤੁੱਲਾ ਕਹਿੰਦਾ ਹੁਣ ਚੁੱਪ ਨਹੀਂ ਉਹ ਬਹਿੰਦਾ, ਦੇਸ਼ ਜ਼ੁਲਮ ਨਹੀਂ ਸਹਿੰਦਾ, ਨਹੀਂ ਇਰਾਨ ਹਜੇ ਹਾਰਿਆ। ਕਿ ਗੱਲ ਰਸ਼ੀਆ ਤੋਂ ਤੁਰੀ ਫਿਰ ਚੀਨ ਵੱਲ ਮੁੜੀ, ਇਹ ਸਾਥੀਆਂ ਦੀ ਪੁੜੀ ਜਦੋਂ ਖੁੱਲੀ ਉਦੋਂ ਵੇਖਾਂਗੇ। ਛੱਡੋ ਲੋਕਤੰਤਰ ਏ ਮਾਰਕਸ ਦਾ ਮੰਤਰ ਜੀ, ਮਹਿਲਾ ਨੂੰ ਬਸੰਤਰ ਲਾ ਫੇਰ ਆਪਾਂ ਸੇਕਾਂਗੇ।
ਹੂੰ
ਸਭ ਛੱਡ ਗਏ ਸੀ ਪੱਲਾ, ਰੂਸ ਰਹਿ ਗਿਆ ਇਕੱਲਾ ਜੀ। ਸਟਾਲਨ ਉਹ ਝੱਲਾ ਕਹਿੰਦਾ ਸਾਰਿਆਂ ਨੂੰ ਵੇਖ ਲੂੰ, ਪੂਰਾ ਲੈਂਦਾ ਏ ਆਨੰਦ ਰਾਜੇ ਦਾ ਜੋ ਫਰਜ਼ੰਦ। ਬੜੀ ਸ਼ਾਇਰੀ ਏ ਪਸੰਦ ਜੀ ਦੁਬਈ ਵਾਲੇ ਸ਼ੇਖ ਨੂੰ।
ਹੂੰ
ਕਿ ਯੋਗਦਾਨ ਬਾਪ ਮਾਂ ਦਾ ਦਾਦੇ 71 ਸਿਆਂ ਦਾ, ਦੱਸ ਗਿਆ ਜਾਂਦਾ ਜਾਂਦਾ ਬਾਪੂ ਰਾਜ ਵੱਡੇ ਵੱਡੇ ਆ। ਰੱਬ ਨੇ ਜੇ ਚਾਹਿਆ ਫੇਰ ਆਪਾਂ ਮਿਲਾਂਗੇ ਦਬੇਰ। ਉਂਝ ਪਹਿਲਾਂ ਵੀ ਕਿ ਸ਼ੇਰ ਮੈਂ ਤਾਂ ਲਿਖ ਲਿਖ ਛੱਡੇ ਆ। ਕਿ ਜੋੜਦਾ ਕਬਿੱਤ ਬੈਠਾ ਔਲਖਾਂ ਦੇ ਵਿੱਚ ਜੀ, ਵਰਿੰਦਰ ਦਾ ਚਿੱਤ ਜਿੱਤ ਛੇਤੀ ਹੁਣ ਲੋਚਦਾ। ਕਿ ਧਰਮਾਂ ਦੇ ਕੇਸ ਦਾ ਤੇ ਨਿੱਤ ਦੇ ਕਲੇਸ਼ ਦਾ, ਬਣੂ ਕੀ ਮੇਰੇ ਦੇਸ਼ ਦਾ ਮੈਂ ਇਹੀ ਰਹਿੰਦਾ ਸੋਚਦਾ।
ਹੂੰ
ਧਰਮਾਂ ਦੇ ਕੇਸ ਦਾ ਤੇ ਨਿੱਤ ਦੇ ਕਲੇਸ਼ ਦਾ, ਬਣੂ ਕੀ ਮੇਰੇ ਦੇਸ਼ ਦਾ ਮੈਂ ਇਹੀ ਰਹਿੰਦਾ ਸੋਚਦਾ।
ਵਾਹ, ਬਹੁਤ ਬਹੁਤ ਖੂਬ ਬਾਈ।
ਇਹ ਸੀ ਛੰਦ ਜੀ। ਸ਼ੁਕਰੀਆ।
ਬਾਈ ਆਪਾਂ ਗੱਲ ਕਰਦੇ ਹਾਂ ਤੁਹਾਡੇ ਇਸ ਛੰਦ 'ਚ ਪੰਜਾਬ ਤੋਂ ਲੈ ਕੇ ਅੰਤਰਰਾਸ਼ਟਰੀ ਜਿਹੜੀ ਰਾਜਨੀਤੀ ਆ, ਉਹ ਸਾਰੇ ਰਾਜਨੀਤਿਕ ਬੰਦੇ ਉਹਨਾਂ ਦੀ ਤੁਸੀਂ ਗੱਲ ਕੀਤੀ ਆ।
ਹਾਂ ਜੀ ਜੀ।
ਕਦੇ ਐ ਨਹੀਂ ਹੋਇਆ ਵੀ ਵਰਿੰਦਰ ਨੂੰ ਕਿਸੇ ਰਾਜਨੀਤਿਕ ਪੋਲੀਟੀਸ਼ੀਅਨ ਨੇ ਫੋਨ ਲਾਇਆ ਹੋਵੇ ਵੀ ਯਾਰ ਤੂੰ ਆਹ ਕੀ ਕਰੀ ਜਾਂਦਾ?
ਉਹ ਤਾਂ ਹੁੰਦੀਆਂ ਹੀ ਰਹਿੰਦੀਆਂ ਇਹ ਗੱਲਾਂ। ਹਾਂ, ਚੰਗਾ ਵੀ ਆਉਂਦਾ ਰਿਹਾ, ਇਹ ਹੈਗਾ ਜੀ, ਚੰਗਾ ਵੀ ਆਇਆ ਮਾੜਾ ਵੀ ਆਇਆ ਨਾ।
ਚੰਗਾ ਰਿਸਪੌਂਸ ਆਇਆ ਜਾਂ ਮਾੜਾ ਆਇਆ?
ਜਿਵੇਂ ਖੁੱਡੀਆਂ ਸਾਹਿਬ ਹੁਣ ਆਪਣੇ ਮੰਤਰੀ ਨੇ, ਉਹਨਾਂ ਸਪੈਸ਼ਲੀ ਛੰਦ ਸੁਣ ਕੇ ਫੋਨ ਆਇਆ।
ਹੂੰ
ਉਹਨਾਂ ਦੇ ਬੇਟੇ ਮੈਨੂੰ ਕਿਸਾਨ ਅੰਦੋਲਨ 'ਚ ਮਿਲੇ ਵੀ, ਉਹ ਟੀਮਾ ਖੁੱਡੀਆਂ, ਤਾਂ ਉਹਨਾਂ ਦਾ ਸਪੈਸ਼ਲ ਰਿਸਪੌਂਸ ਵੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਛੰਦ ਨੂੰ।
ਹੂੰ ਹੂੰ
ਹੋਰ ਬੜੇ ਬੰਦੇ ਹੈਗੇ ਜਿਨ੍ਹਾਂ ਦੇ ਜੇ ਉਹਨਾਂ ਨੇ ਡਾਇਰੈਕਟ ਫੋਨ ਨਹੀਂ ਕੀਤਾ ਗਾ, ਉਹਨਾਂ ਦੇ ਕਿਸੇ ਬੰਦੇ ਨੇ ਫੋਨ ਕੀਤਾ। ਕਈ ਬੰਦਿਆਂ ਨੇ ਇਹ ਦੱਸਿਆ ਕਿ ਮੈਂ ਫਲਾਨੇ ਮੰਤਰੀ ਦੇ ਫੋਨ ਤੋਂ ਤੁਹਾਡੀ ਵੀਡੀਓ ਵੇਖੀ, ਵੀ ਅਸੀਂ ਉੱਥੇ ਇਕੱਠੇ ਬੈਠੇ ਸੀ, ਉਹਨਾਂ ਨੇ ਮੈਨੂੰ ਆਪਦੇ ਫੋਨ ਤੋਂ ਤੁਹਾਡੀ ਵੀਡੀਓ ਦਿਖਾਈ।
ਹੂੰ ਅੱਛਾ।
ਤਾਂ ਇਹ ਬਹੁਤ ਬੰਦਿਆਂ 'ਚ ਗੱਲਬਾਤ ਹੁੰਦੀ ਰਹਿੰਦੀ ਆ, ਵੀ ਪਤਾ ਤਕਰੀਬਨ ਸਾਰਿਆਂ ਨੂੰ ਹੁੰਦਾ ਹੀ ਆ, ਭਾਵੇਂ ਉਹ ਰਿਐਕਟ ਨਾ ਕਰਨ।
ਤੇ ਵਰਿੰਦਰ, ਮੈਂ ਇੱਕ ਚੀਜ਼ ਹੋਰ ਦੇਖਦਾ ਵੀ ਜਿਹੜੇ ਆਪਣੇ ਸ਼ਾਇਰ ਬੰਦੇ ਹੁੰਦੇ ਆ ਨਾ, ਕਵਿਤਾਵਾਂ ਜਾਂ ਤੁਸੀਂ ਛੰਦਾਂ ਦੀ ਆਪਾਂ ਗੱਲ ਕਰਦੇ ਹਾਂ, ਵੱਖਰਾ ਢੰਗ ਹੈਗਾ ਛੰਦਾਂ ਦਾ, ਹਨਾ, ਕਵਿਤ ਛੰਦ ਜੋੜਨੇ, ਤਾਂ ਇਹ ਰਾਜਨੀਤੀ ਵੱਲ ਹੀ ਕਿਉਂ?
ਜੀ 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 ਬਿਲਕੁਲ।
ਕਿਉਂਕਿ ਛੰਦ ਹੋਰ ਪਾਸੇ ਵੀ ਜਾ ਸਕਦੇ, ਕਿ ਤੁਹਾਡਾ ਥੋੜ੍ਹਾ ਬਹੁਤ ਇੰਟਰਸਟ ਸੀਗਾ ਰਾਜਨੀਤੀ 'ਚ?
ਹਾਂ, ਉਹ ਨਾ ਜਿਵੇਂ ਕੁਛ ਤੁਹਾਡੇ ਕੋਲੇ ਹੁੰਦਾ, ਕਿਸੇ ਵੀ ਕੋਈ ਬੰਦਾ ਵਰਤ ਲੈਂਦਾ ਹੈ ਨਾ, ਕਿਸੇ ਕੋਲੇ ਕਿਸੇ ਚੀਜ਼ ਦੀ।
ਹੂੰ
ਹੁਣ ਬਾਬੂ ਰਜਬ ਅਲੀ ਜੀ ਦੀ ਸੀਗੀ, ਜਿਵੇਂ ਉਹਨਾਂ ਦੀ ਨੌਕਰੀ ਸੀਗੀ ਨਹਿਰ 'ਤੇ, ਤਾਂ ਉਹਨਾਂ ਨਹਿਰ ਦੇ ਵਿੱਚ ਉੱਤੇ ਨੌਕਰੀ ਹੁੰਦਿਆਂ, ਹਾਂ, ਉਹ ਜਿਹੜੇ ਜਿਹੜੇ ਨਹਿਰ ਜਿੱਥੋਂ ਜਿੱਥੋਂ ਹੀ ਲੰਘਦੀ, ਉਹਨਾਂ ਨੇ ਉਹ ਸਾਰੇ ਪਿੰਡਾਂ ਨਾਲ ਉਹਨਾਂ ਦਾ ਵਾਹ ਪਿਆ।
ਜੀ ਜੀ। ਨਾਲ ਲੱਗਦੇ ਸਾਰੇ ਪਿੰਡਾਂ ਦੇ ਉਹਨਾਂ ਨੇ, ਹਾਂ, ਜਿੱਥੋਂ ਇੱਥੋਂ ਹੀ ਲੰਘਦੇ ਸੀ।
ਤਾਂ ਇੱਕ ਥਾਂ ਦੇ ਆਪਣਾ ਲੱਕੜਾਂ ਚੋਰੀ ਕਰ ਲਈਆਂ ਸੀ ਉਹਨਾਂ ਨੇ। ਇੱਕ ਉੱਥੇ ਪਾਇਆ ਨਾ ਵੀ ਲੱਕੜਾਂ ਚਰਾਉਂਦੇ ਮੁਲਤਾਨੀਆਂ, ਤਾਂ ਉਹ ਇਸ ਕਰਕੇ ਬਈ ਉਸ ਪਿੰਡ ਦਿਆਂ ਨੇ ਉੱਥੋਂ ਲੱਕੜ ਚੋਰੀ ਕਰ ਲਈ ਸੀਗੀ ਉਹਨਾਂ ਦੀ ਨਹਿਰ ਤੋਂ।
ਹਾਂਜੀ। ਹਾਂ ਹਾਂ।
ਤਜਰਬੇ ਆਪਣੇ ਸਾਂਝੇ ਕੀਤੇ ਉਹਨਾਂ ਨੇ।
ਬਾਅਦ ਚੋਂ ਪਤਾ ਲੱਗ ਗਿਆ ਸੀ ਉਹਨਾਂ ਨੂੰ। ਤਾਂ ਉਵੇਂ ਵੀ ਉਹਨਾਂ ਦੇ ਕੋਲ ਜਿਹੜੀ ਨੌਲੇਜ ਸੀ, ਉਹਨਾਂ ਨੇ ਉਹ ਆਪਦੀ ਛੰਦ ਦੇ ਜ਼ਰੀਏ ਕਰਤੀ।
ਹਾਂ।
ਮੈਨੂੰ ਇਹ ਥੋੜ੍ਹਾ ਜਿਹਾ ਮੈਂ ਪੜ੍ਹਦਾ ਰਹਿੰਦਾ ਸੀਗਾ, ਸਿੱਖਦਾ ਰਹਿੰਦਾ ਸੀ ਮਿੱਤਰਾਂ ਨਾਲ, ਕੁਛ ਇੱਦਾਂ ਦੇ ਇੰਟਰਸਟ ਵਾਲੇ ਬੰਦੇ ਸੀਗੇ, ਤਾਂ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ।
ਹੂੰ ਹੂੰ
ਤਾਂ ਉਹ ਗੱਲਬਾਤ ਦਾ ਫਿਰ ਮੈਂ ਕਿਹਾ ਵੀ ਛੰਦ ਲਿਖ ਦਈਏ, ਮੈਨੂੰ ਲੱਗਿਆ ਤੇ ਮੈਂ ਉਹ ਛੰਦ ਲਿਖਤਾ ਤੇ ਉਹਦੇ 'ਚ।
ਹੂੰ ਹੂੰ। ਤੇ ਬਾਈ ਜਦੋਂ ਇਲੈਕਸ਼ਨ ਆਉਂਦੇ ਆ, ਇਹੋ ਜਿਹੇ ਟੋਟਕੇ ਕਹਿ ਲਈਏ, ਪਿਛਲੇ ਇਲੈਕਸ਼ਨ 'ਚ ਆਪਾਂ ਦੇਖਿਆ ਹਨਾ, ਇੱਕ ਦੂਜੇ ਤੇ ਜਿਹੜੇ ਹਮਲੇ ਪੋਲੀਟੀਸ਼ਨ ਕਰਦੇ ਰਹੇ ਆ, ਉਹ ਕਵਿਤਾਵਾਂ ਦੇ ਰੂਪ 'ਚ, ਸ਼ੇਅਰਾਂ ਦੇ ਰੂਪ 'ਚ ਕਰਦੇ ਰਹੇ ਆ।
ਹਾਂ। ਹੂੰ। ਹਾਂ,
ਕਿਸੇ ਪਾਰਟੀ ਨੇ ਅਪਰੋਚ ਨਹੀਂ ਕੀਤੀ ਵਰਿੰਦਰ ਨੂੰ ਵੀ ਸਾਡੇ ਤੇ ਛੰਦ ਲਿਖਦੇ ਯਾਰ, ਵੀ ਸਾਡੇ ਲਈ ਛੰਦ ਲਿਖ ਸਪੈਸ਼ਲ ਅਸੀਂ?
ਸਾਰੀਆਂ ਨੇ ਕੀਤੀ ਹੈ। ਨਹੀਂ, ਛੰਦ ਲਿਖਿਆ ਵਾ ਪਹਿਲਾਂ, ਉਹ ਕਹਿੰਦੇ ਕੋਈ ਨਹੀਂ ਤੂੰ ਆਪਦੇ ਵਾਲਾ ਹੀ ਬੋਲਦੀ, ਭਾਵੇਂ ਨਾ ਵੀ ਹੋਰ ਲਿਖੀ, ਤੇ ਪਰ ਸਾਰਿਆਂ ਨੇ ਅਪਰੋਚ ਕੀਤੀ ਹੈ।
ਅੱਛਾ। ਹਾਂ।
ਮੈਂ ਡਾਇਰੈਕਟ ਲੀਡਰ ਦੀ ਅਪਰੋਚ ਤੇ ਕਿਤੇ ਨਹੀਂ ਗਿਆ। ਹਾਂ, ਮੈਂ ਦੁਆਬੇ ਦੇ ਵਿੱਚ ਇੱਕ ਜਗ੍ਹਾ ਮੈਂ ਜ਼ਰੂਰ ਗਿਆ ਸੀ, ਪਾਰਟੀ ਦੀ ਉੱਥੇ ਕਾਨਫਰੰਸ ਸੀਗੀ, ਭਗਵੰਤ ਮਾਨ ਸਾਹਿਬ ਨੇ ਆਉਣਾ ਸੀ ਉਦੋਂ, ਵੋਟਾਂ ਤੋਂ ਪਹਿਲਾਂ ਦੀ ਗੱਲ ਹੈ।
ਹੂੰ
ਤਾਂ ਉਹ ਮੈਂ ਉਹਨਾਂ ਦੇ ਨਾਲ ਮੇਰੇ ਸੰਬੰਧ ਨਿੱਜੀ ਸੀਗੇ ਜਿਵੇਂ ਕਹਿ ਦਈਏ, ਤਾਂ ਉਹ ਬੰਦੇ ਸੁਣਦੇ ਸੀ ਚੰਗਾ, ਤਾਂ ਮੈਂ ਉਹਨਾਂ ਦੇ ਕਰਕੇ ਗਿਆ ਸੀ, ਨਾ ਕਿ ਕਿਸੇ ਪਾਰਟੀ ਦੇ ਕਰਕੇ।
ਹੂੰ
ਤੇ ਹੋਰ ਵੀ ਕਈ ਜਗ੍ਹਾ 'ਤੇ ਹੁਣ ਅਕਾਲੀ ਦਲ ਦੇ ਬੰਦੇ ਵੀ ਆਪਣੇ ਬਥੇਰੇ ਮੇਰੇ ਜਾਣਕਾਰ ਹੈਗੇ ਅਤੇ ਕਾਂਗਰਸੀ ਵੀ ਹੈਗੇ ਆ, ਤਾਂ ਜਿੱਥੇ ਉਹ ਬੁਲਾਉਂਦੇ ਆ, ਆਪਾਂ ਨੂੰ ਪਾਰਟੀ ਨਾਲ ਨਹੀਂ ਮਤਲਬ ਨਾਲੇ ਵੀ।
ਹੂੰ ਹੂੰ। ਬਿਲਕੁਲ।
ਹਾਂ, ਅਤੇ ਜਿਹੜਾ ਕੁਛ ਲਿਖਣਾ ਉਹ ਆਪਾਂ ਉਹੀ ਬੋਲਣਾ ਜਾ ਕੇ ਉੱਥੇ ਵੀ, ਉਹ ਉਹਨਾਂ ਨੂੰ ਪਤਾ ਵੀ ਜੇ ਇਹਨੂੰ ਬੁਲਾਉਣਾ ਤਾਂ ਇਹਨੇ ਕੀ ਬੋਲਣਾ, ਅਤੇ ਜੇ ਉਹ ਇਸੇ ਗੱਲਾਂ ਨੂੰ ਮਨਜ਼ੂਰ ਕਰਕੇ ਮੈਨੂੰ ਬੁਲਾਉਂਦੇ ਆ, ਫਿਰ ਕੀ ਦਿੱਕਤ ਆ ਆਪਾਂ ਨੂੰ।
ਹੂੰ ਹੂੰ ਹੂੰ।
ਹਾਂ।
ਬਈ ਜਿਵੇਂ ਮੈਂ ਦੇਖ ਰਿਹਾ ਤੁਹਾਡੇ ਹੱਥ 'ਚ ਕਿਤਾਬ ਆ ਤੁਹਾਡੀ ਹੈ ਨਾ, ਦੁਨੀਆ ਯਾਦ ਰੱਖੂਗੀ, ਤਾਂ ਇਹਦੇ 'ਚ ਆਪਾਂ ਦੇਖਿਆ ਕਵਿਤਾਵਾਂ ਵੀ ਨੇ, ਛੰਦ ਵੀ ਨੇ, ਗੀਤ ਵੀ ਨੇ।
ਜੀ। ਜੀ। ਹਾਂ।
ਵਰਿੰਦਰ ਦੇ ਦਿਲ ਦੇ ਨੇੜੇ ਸਭ ਤੋਂ ਕਵਿਤਾਵਾਂ ਜ਼ਿਆਦਾ ਚੰਗੀਆਂ ਲੱਗਦੀਆਂ ਨੇ, ਕਵਿਤ ਛੰਦ ਲਿਖਣੇ ਚੰਗੇ ਲੱਗਦੇ ਨੇ, ਜਾਂ ਫਿਰ ਗੀਤ ਆ ਜਿਹੜੇ ਉਹ ਲਿਖਣੇ ਚੰਗੇ ਲੱਗਦੇ ਨੇ?
ਜੀ। ਇਹ ਵੇਖੋ ਜੀ, ਸਾਹਿਤ ਦੀਆਂ ਵਿਧਾਵਾਂ ਨੇ ਸਾਰੀਆਂ, ਹੈ ਨਾ। ਇਹਦੇ ਵਿੱਚ ਇਹ ਆ ਵੀ ਤਰੰਨਮ 'ਚ ਜਿਹੜੀ ਵੀ ਚੀਜ਼ ਗਾਈ ਜਾ ਸਕਦੀ, ਹੁਣ ਛੰਦ ਨੂੰ ਵੀ ਗਾ ਸਕਦੇ ਹਾਂ, ਗਜ਼ਲ ਨੂੰ ਵੀ ਗਾ ਸਕਦੇ ਹਾਂ ਆਪਾਂ, ਅਤੇ ਕਵਿਤਾ ਨੂੰ ਵੀ ਗਾ ਸਕਦੇ ਹਾਂ, ਜਿਹੜੀ ਕੋਈ ਕਵਿਤਾ ਤਰੰਨਮ 'ਚ ਖੁੱਲ੍ਹੀ ਕਵਿਤਾ ਨਾ ਹੋਵੇ।
ਹੂੰ। ਬਿਲਕੁਲ। ਹੂੰ
ਤਾਂ ਇਸ ਕਰਕੇ ਵੀ ਮੈਂ ਲਿਖਦਾ ਛੰਦ ਵੱਧ ਹੀ ਹਾਂ, ਭਾਵੇਂ ਉਹ ਵਰਣਿਕ ਛੰਦ ਹੋਵੇ, ਭਾਵੇਂ ਗਣ ਛੰਦ ਹੋਵੇ ਅਤੇ ਭਾਵੇਂ ਮਾਤਰਿਕ ਛੰਦ ਹੋਵੇ।
ਹੂੰ ਹੂੰ
ਅਤੇ ਇਹ ਤਿੰਨੇ ਤਰ੍ਹਾਂ ਦੀਆਂ ਹੀ ਵਿਧਾਵਾਂ ਨੇ, ਛੰਦ ਵੀ ਉਹੀ ਹੈ, ਗਜ਼ਲ ਵੀ ਇੱਦਾਂ ਹੀ ਹੈ।
ਹੂੰ
ਤਾਂ ਇਹ ਵਿਧਾਵਾਂ ਅਲੱਗ-ਅਲੱਗ ਹੋ ਸਕਦੀਆਂ, ਪਰ ਹੈ ਸਾਰੀਆਂ ਕਵਿਤਾਵਾਂ ਹੀ ਕਹਿ ਦਈਏ। ਛੰਦ ਵੀ ਕਵਿਤਾ ਹੀ ਹੁੰਦੇ ਆ, ਅਤੇ ਜਾਂ ਗੀਤ ਕਹਿ ਦਈਏ ਵੀ ਉਹ ਇੱਕ ਤਰ੍ਹਾਂ ਨਾਲ ਕਵਿਤਾ ਦਾ ਹੀ ਰੂਪ ਹੁੰਦੇ ਆ।
ਹੂੰ। ਬਿਲਕੁਲ। ਹੂੰ।
ਤਾਂ ਮੈਨੂੰ ਸਾਰੇ ਹੀ ਚੰਗੇ ਲੱਗਦੇ ਆ।
ਅੱਛਾ, ਸਾਰੇ ਚੰਗੇ ਲੱਗਦੇ ਆ।
ਜੀ। ਹਾਂ ਜੀ, ਬਿਲਕੁਲ।
ਵਰਿੰਦਰ ਬਾਈ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਆਪਾਂ ਇਸ ਤੋਂ ਪਹਿਲਾਂ ਵੀ ਗੱਲ ਕਰ ਰਹੇ ਸੀ, ਛੰਦਾਂ ਦੇ ਵੀ ਕਾਫੀ ਅੱਡੋ ਅੱਡੀ ਹੁੰਦਾ ਹਨਾ।
ਜੀ। ਹਾਂ ਹਾਂ।
ਜਿਵੇਂ ਆਪਾਂ ਇੱਕ ਤਾਂ ਇਹ ਤੁਸੀਂ ਜਿਹੜੇ ਛੰਦ ਇਹ ਲਿਖਿਆ ਹੋਇਆ ਹਨਾ, ਕਵਿਤ ਛੰਦ ਲਿਖਿਆ ਹੋਇਆ, ਇੱਕ ਆਮ ਜਿਹੜੀ ਆਪਣੇ ਮੂੰਹ ਤੇ ਆਪਾਂ ਆਮ ਹੀ ਜਿਵੇਂ ਕੱਲ੍ਹ ਗੱਲ ਕਰ ਰਹੇ ਸੀ, ਲੋਕਾਂ ਦੇ ਮੂੰਹ ਤੇ ਯਾਰ 72 ਕਲਾ ਛੰਦ, ਕੋਈ ਉਹਦੇ 'ਚ ਵੀ ਹੱਥ ਜਮਾਇਆ ਥੋੜ੍ਹਾ ਬਹੁਤ,
ਜੀ। ਹਾਂ ਹਾਂ। ਹੂੰ। ਜੀ। ਹਾਂ, ਮੈਂ ਲਿਖਿਆ ਹੋਇਆ ਜੀ 72 ਕਲਾ ਛੰਦ।
ਤੇ ਉਹਦੇ ਵੀ ਕੋਈ ਦੋ ਬੋਲ ਸਾਨੂੰ ਜ਼ਰੂਰ।
ਹਾਂ, ਮੈਂ ਜਿੰਨਾ ਕੁ ਮੈਨੂੰ ਯਾਦ ਆਉਂਦਾ ਮੈਂ ਸੁਣਾਉਣਾ ਕਿ ਇੱਕ ਹੋਰ ਮਾਰਤਾ ਜੀ, ਇੱਕ ਹੋਰ ਮਾਰਤਾ ਜੀ, ਲੱਗੀ ਸੀ ਖਬਰ, ਹੋਵੇ ਕਿੰਜ ਸਬਰ, ਜਿਨ੍ਹਾਂ ਦਾ ਪੁੱਤ ਸੀ ਜੋਬਨ ਦੀ ਰੁੱਤ ਸੀ ਰਾਖ ਬਣ ਰਹਿ ਗਿਆ।
ਹਾਂਜੀ।
ਇਹ ਲੀਡਰ ਲੈਂਦੇ ਨੇ ਤੁਹਾਡੇ ਤੋਂ ਲਾਹੇ, ਪੰਜਾਬ ਕੁਰਾਹੇ ਕਿੱਧਰ ਨੂੰ ਪੈ ਗਿਆ।
ਹੂੰ ਹੂੰ
ਕਾਹਤੋਂ ਬੰਨੀ ਫਿਰਦੇ ਹੋ ਪੱਲੇ ਵਿੱਚ ਲੂਣ, ਨਾ ਮਿਲੇ ਸਕੂਨ, ਅੱਖਾਂ ਵਿੱਚ ਖੂਨ ਜਮਾਂ ਨਹੀਂ ਟਲਦੇ। ਸੁਣੋ ਪੁੱਤਰੋ ਪੰਜਾਬ ਦਿਓ, ਆਪ ਕਿਉਂ ਮਰਦੇ, ਜਮਾਂ ਨਹੀਂ ਡਰਦੇ ਫੈਰ ਜੇ ਵੱਜਣ ਸਿਵੇ ਨਿੱਤ ਬਲਦੇ।
ਹੂੰ
ਕਿ ਤੁਹਾਨੂੰ ਚਾੜੀ ਜਾਂਦੇ ਆ ਇਹ ਨਵੀਂ ਪਿਉਂਦ, ਪਟੇ ਵਿੱਚ ਰੌਂਦ ਰੌਂਦ ਵਿੱਚ ਮੌਤ ਹੋ ਗਿਆ ਫੌਤ ਭੈਣਾਂ ਦਾ ਭਾਈ। ਫਿਰ ਮੀਡੀਆ ਵਾਲਿਆਂ ਨੂੰ ਕਈਆਂ ਨੇ ਦੱਸਿਆ, ਛੇਤੀ ਚੱਲ ਵਸਿਆ ਨਾ ਉਮਰ ਹੰਢਾਈ। ਹੁੰਦਾ ਅਸਰ ਗਾਣਿਆਂ ਦਾ ਮੰਨੋ ਨਾ ਮੰਨੋ ਮੇਰੇ ਉਹ ਚੰਨੋ, ਗੀਤ ਜੋ ਗਾਉਂਦੇ ਤੁਹਾਨੂੰ ਉਕਸਾਉਂਦੇ ਜੋ ਹਰ ਥਾਂ ਚੱਲਦੇ। ਸੁਣੋ ਪੁੱਤਰੋ ਪੰਜਾਬ ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਇਹ ਤਿੰਨ ਚਾਰ ਦੇ ਵਿੱਚ ਪਹਿਰੇ ਸੀਗੇ, ਜੇ ਇੱਥੇ ਮੈਨੂੰ ਮਿਲ ਗਿਆ ਤਾਂ, ਕਿਉਂਕਿ ਲਾਸਟ ਤੇ ਇਸ ਕਿਤਾਬ ਦੇ ਵਿੱਚ ਲਾਸਟ ਤੇ ਛੰਦ ਹੀ ਹੈ। ਤੇ ਹਾਂ, ਇਹ ਆ ਕਿ ਸਹੁੰ ਖਾ ਕੇ ਮੁੱਕਰ ਗਏ, ਸਹੁੰ ਖਾ ਕੇ ਮੁੱਕਰ ਗਏ ਦੇਸ਼ ਦੇ ਰਾਜੇ, ਯਾਦ ਜੇ ਆ ਜੇ ਕੱਸ ਦਿਓ ਪੇਚ, ਝੱਗੇ ਦਾ ਮੇਚ ਤੁਸੀਂ ਵੀ ਲੈ ਲਓ, ਜਿਹੜੇ ਲੁੱਟਦੇ ਲੋਕਾਂ ਨੂੰ ਮਾਰਦੇ ਠੱਗੀਆਂ, ਪਾੜਦੇ ਹੋ ਝੱਗੀਆਂ ਉਹਨਾਂ ਨਾਲ ਖਹਿ ਲਓ। ਕਿ ਤੁਹਾਨੂੰ ਵੇਚੀ ਜਾਂਦੇ ਆ, ਸਿਰਾਂ ਦੇ ਉੱਤੇ ਆ ਬਿਠਾ ਲਏ ਕੁੱਤੇ ਆ, ਮਾਰਦੇ ਜੁੱਤੇ ਆ, ਲੋਕ ਪਏ ਸੁੱਤੇ ਆ ਜਮਾਂ ਨਹੀਂ ਹਲਦੇ। ਸੁਣੋ ਪੁੱਤਰੋ ਪੰਜਾਬ ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਕਿ ਹੁੰਦੀ ਸਦਾ ਗੱਭਰੂ ਹੋਵੇ ਅੰਨੀ ਤੇ ਬੋਲੀ, ਬੰਦੂਕ ਦੀ ਗੋਲੀ ਨਾ ਸੁਣਦੀ ਵੈਣ, ਚੇਤੇ ਨਾ ਰਹਿਣ ਪਿੱਛੇ ਘਰ ਵਾਲੇ, ਕਿਉਂ ਚੌਧਰਬਾਜੀ ਦੀ ਚੜ੍ਹਿਓ ਰੱਟ ਤੇ, ਕਿੰਨੇ ਘਰ ਪੱਟ ਤੇ ਕਿੰਨੇ ਪੁੱਤ ਖਾ ਲਏ। ਕਿ ਔਲਖ ਦੇ ਚੁਭੀਆਂ ਨੇ ਚੋਭਾਂ ਏ ਤਿੱਖੀਆਂ, ਤਾਈਓ ਤਾਂ ਲਿਖੀਆਂ ਗੱਲਾਂ ਸਭ ਸੱਚ ਨੇ, ਜਿਹੜੇ ਗਏ ਬਚ ਨੇ ਨਾਲ ਨਹੀਂ ਰਲਦੇ। ਸੁਣੋ ਪੁੱਤਰੋ ਪੰਜਾਬ ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਇਹ 72 ਕਲਾ ਛੰਦ ਹੈ ਜੀ।
ਵਾਹ ਵਾਹ ਬਾਈ, ਬਹੁਤ ਇਹ ਮੈਨੂੰ ਐਂ ਲੱਗ ਰਿਹਾ ਵੀ ਤੁਹਾਡੇ 72 ਕਲਾ ਛੰਦ 'ਚ ਕਿਸਾਨੀ ਅੰਦੋਲਨ ਜਿਵੇਂ ਪਿੱਛੇ ਮੌਤ ਹੋਈ ਆ, ਮੈਨੂੰ ਉਹਦੇ ਨਾਲ ਰਿਲੇਟਡ ਵੀ ਕਾਫੀ ਲੱਗ ਰਿਹਾ ਇਹਦੇ ਵਿੱਚ।
ਇਹ ਹਰ ਵਾਰੀ ਇਦਾਂ ਲੱਗਦਾ ਜੀ, ਹਰ ਵਾਰੀ ਇਹ ਜਦੋਂ ਆਪਣੇ ਸਿੱਧੂ ਮੂਸੇਵਾਲਾ ਸਾਹਿਬ ਦੀ ਮੌਤ ਹੋਈ ਸੀਗੀ, ਉਹਨਾਂ ਦੇ ਗੋਲੀਆਂ ਵੱਜੀਆਂ, ਤਾਂ ਉਦੋਂ ਵੀ ਇਹ ਛੰਦ ਕਈਆਂ ਨੇ ਲਿਖ ਕੇ ਪਾਇਆ, ਕਈਆਂ ਨੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਸੁਣਿਆ, ਪ੍ਰਾਈਮ ਏਸ਼ੀਆ ਟੀਵੀ ਤੇ ਸੀਗੀ ਇੱਕ ਇੰਟਰਵਿਊ, ਉਹਨਾਂ ਨੇ ਸੁਣਿਆ ਤਾਂ ਉਹ ਰਿਲੇਟ ਕਰਦੇ ਆ ਲੋਕ।
ਬਿਲਕੁਲ ਬਿਲਕੁਲ,
ਉਸ ਤੋਂ ਪਹਿਲਾਂ ਦੀਪ ਸਿੱਧੂ ਦੀ ਮੌਤ ਵੇਲੇ ਉਦੋਂ ਵੀ ਇਹ ਛੰਦ ਰਿਲੇਟ ਕੀਤਾ। ਛੰਦ ਮੈਂ ਬਹੁਤ ਟਾਈਮ ਪਹਿਲਾਂ ਦਾ ਲਿਖਿਆ ਹੋਇਆ ਤੇ ਹਰ ਸਮੇਂ ਇਹ ਰਿਲੇਟ ਕਰ, ਕਵਿਤਾ ਹੁੰਦੀ ਉਹ ਜਿਹੜੀ ਬੰਦਾ ਰਿਲੇਟ ਕਰ ਸਕੇ, ਜਿਹੜੀ ਹਰ ਸਮੇਂ ਤੇ ਤੁਹਾਨੂੰ ਇਹ ਲੱਗੇ ਕਿ ਯਾਰ ਇਹ ਤਾਂ ਹੁਣ ਦੇ ਸਮੇਂ ਵਾਸਤੇ ਆ, ਇਹ ਢੁਕਦੀ ਹੈ।
ਹਾਂ ਵੀ ਇਹ ਤੇ ਢੁਕਦੀ ਹੈ,
ਤੇ ਇਹੋ ਜਿਹੀਆਂ ਕਵਿਤਾ ਮਰ ਵੀ ਨਹੀਂ ਸਕਦੀਆਂ ਜਿਹੜੀਆਂ ਹਰ ਸਮੇਂ ਤੇ ਲੱਗਣ ਤੇ ਸਮੇਂ ਦਾ ਸੱਚ ਹੋਣ। ਮੇਨ ਇਹ ਗੱਲ ਆ ਵੀ ਤੁਸੀਂ ਆਪਣਾ ਕੰਮ ਕਰਨਾ ਹੁੰਦਾ ਸੱਚ ਲਿਖਣ ਦਾ, ਉਸ ਤੋਂ ਬਾਅਦ ਲੋਕਾਂ ਨੇ ਉਹ ਤੈਅ ਕਰਨਾ ਹੁੰਦਾ ਵੀ ਕੀ ਉਸ ਕਵਿਤਾ ਦੇ ਅਰਥ ਆ। ਤਾਂ ਦੂਜੀ ਗੱਲ ਜਿਹੜੀ ਛੰਦਾਂ ਦੇ ਬਾਰੇ ਆ, ਮੈਂ ਕਲੀਅਰ ਕਰਨੀ ਚਾਹੁੰਦਾ ਸੀਗਾ ਵੀ ਕਈ ਵਾਰੀ ਨਾ ਕੋਈ ਬੰਦਾ ਅੰਨਿਆਂ ਚ ਕਾਣੇ ਮੋਹਰੀ ਵਾਲੀ ਗੱਲ ਹੋ ਜਾਂਦੀ ਹੈ ਵੀ ਕੋਈ ਬੰਦੇ ਨੂੰ ਬਾਅਦ ਚੋਂ ਜੋ ਕਹਿੰਦੇ ਯਾਰ ਇਹਨੂੰ ਤਾਂ ਐਵੇਂ ਹਵਾ ਦਿੱਤੀ ਵੀ ਸੀਗੀ, ਇਹਦਾ ਕੁਝ ਵੀ ਨਹੀਂ ਸੀ। ਮੈਂ ਇਹ ਗੱਲ ਕਹਿਣਾ ਕਿ ਬਹੁਤ ਇਹ ਨਹੀਂ ਕਿ ਮੈਂ ਇਕੱਲਾ ਛੰਦਾਂ 'ਚ ਲਿਖਦਾ, ਹੋਰ ਬਹੁਤ ਸਾਰੇ ਰਾਈਟਰ ਨੇ ਜਿਹੜੇ ਛੰਦਾਂ 'ਚ ਲਿਖਦੇ ਆ, ਪਰ ਉਹ ਐਂ ਨਹੀਂ ਮੇਰੇ ਵਾਂਗੂ ਦੱਸਦੇ ਨਹੀਂ ਵੀ ਮੈਂ ਆਹ ਛੰਦ 'ਚ ਲਿਖਿਆ ਜਾਂ ਆਹ ਛੰਦ 'ਚ ਲਿਖਿਆ। ਮੈਂ ਥੋੜ੍ਹਾ ਜਿਹਾ ਨਾਲ ਦੱਸ ਵੀ ਦਿੰਦਾ ਵੀ ਆਹ 72 ਕਲਾ ਛੰਦ ਆ ਜੀ, ਇਹ ਕਵਿਤ ਛੰਦ ਆ, ਲਿਖਦੇ ਆ ਬੰਦੇ। ਤੁਸੀਂ ਮੈਨੂੰ ਸਭ ਤੋਂ ਪਹਿਲਾਂ ਇਹੀ ਕਿਹਾ ਵੀ ਅੱਜ ਦੇ ਸਮੇਂ 'ਚ ਨੌਜਵਾਨ ਨਹੀਂ ਲਿਖ ਰਹੇ ਉਹਨਾਂ, ਤਾਂ ਕਈਆਂ ਨੂੰ ਤਾਂ ਪਤਾ ਨਹੀਂ ਹੁੰਦਾ ਪਹਿਲੀ ਗੱਲ ਵੀ ਮੈਂ ਕਿਹੜੇ ਛੰਦ 'ਚ ਲਿਖਿਆ, ਉਹ ਲਿਖਿਆ ਸਹੀ ਹੁੰਦਾ ਚਲੋ 72 ਕਲਾ ਵਰਗੇ ਔਖੇ ਛੰਦ ਤਾਂ ਬਹੁਤ ਘੱਟ ਯੂਜ਼ ਕਰਦੇ ਆ, ਤਾਂ ਮੈਂ ਮੰਨ ਲਿਆ ਗੱਲ ਵੀ ਇਹ ਛੰਦਾਂ ਤਾਂ ਚੱਲ ਥੋੜ੍ਹੀ ਜਿਹੀ ਪਕੜ ਬਣਾਉਣੀ ਪੈਂਦੀ ਹੈ।
ਹੂੰ ਹੂੰ
ਤਾਂ ਹੋਰ ਛੰਦ ਤਕਰੀਬਨ ਜਿਵੇਂ ਕਵਿੱਤ ਹੋ ਗਿਆ, ਕੋਰੜਾ ਹੋ ਗਿਆ, ਇਹ ਛੰਦਾਂ 'ਚ ਗੀਤ ਲਿਖੇ ਜਾਂਦੇ ਆ ਜੀ।
ਹੂੰ
ਇਹ ਕੋਈ ਮੈਂ ਨਹੀਂ ਵੀ ਆਪਾਂ ਕੋਈ ਵੱਖਰਾ ਕੀਤਾ, ਤਾਂ ਇਹਨਾਂ ਛੰਦਾਂ 'ਚ ਲੋਕ ਲਿਖਦੇ ਆ।
ਹੂੰ ਹੂੰ।
ਹਾਂ
ਵਰਿੰਦਰ ਬਾਈ, ਆਪਾਂ ਨਾਲ ਨਾਲ ਥੋੜ੍ਹਾ ਜਿਹਾ ਘਰ ਵੱਲ ਆਵਾਂਗੇ।
ਜੀ ਜੀ
ਤੁਸੀਂ ਜਦੋਂ ਇਸ ਪਾਸੇ ਆਏ ਹੋ, ਤੁਹਾਡਾ ਇਹ ਛੰਦ ਮਸ਼ਹੂਰ ਹੋਇਆ ਹਨਾ, ਪੂਰੇ ਪੰਜਾਬ 'ਚ, ਕਹ ਪੂਰੀ ਇੰਡੀਆ ਲੈਵਲ 'ਤੇ, ਜਿੱਥੇ ਪੰਜਾਬੀ ਬੈਠੇ ਉੱਥੋਂ ਤੱਕ ਇਹ ਛੰਦ ਗਿਆ।
ਜੀ, ਬਿਲਕੁਲ। ਹਾਂ,
ਘਰਦਿਆਂ ਦਾ ਕੀ ਰਿਸਪੌਂਸ ਸੀ ਵਰਿੰਦਰ, ਵੀ ਨੌਕਰੀ ਲੈਣ ਦਾ ਟਾਈਮ ਆ ਤੇ ਤੂੰ ਆਹ ਕਿਹੜੇ ਪਾਸੇ ਨੂੰ ਆ ਗਿਆ? ਰਿਸਪੌਂਸ ਘਰਦਿਆਂ ਦਾ ਨਾਲ ਸੀਗਾ, ਸਹਿਯੋਗ ਸੀਗਾ?
ਮੈਂ ਪਹਿਲਾਂ ਬਈ ਨੌਕਰੀ ਕੀਤੀ ਜੀ, ਮੈਂ ਪਹਿਲਾਂ ਨੌਕਰੀ ਕੀਤੀ।
ਅੱਛਾ।
ਮੈਂ ਸ਼ੁਰੂ 18 ਸਾਲ ਦੀ ਉਮਰ ਤੋਂ ਨੌਕਰੀ ਸ਼ੁਰੂ ਕਰਤੀ ਸੀਗੀ।
ਹੂੰ
ਤਾਂ 18 ਸਾਲ ਦੀ ਉਮਰ 'ਚ ਮੈਂ ਇੱਕ ਮਾਲ 'ਚ ਵੀ ਜੋਬ ਕਰਦਾ ਰਿਹਾ।
ਹੂੰ।
ਤਾਂ ਮਾਲ ਤੋਂ ਬਾਅਦ ਫਿਰ ਜਦੋਂ ਮੇਰਾ ਇਹ ਛੰਦ ਵਾਇਰਲ ਹੋਇਆ, ਉਦੋਂ ਮੈਂ ਸਵਿਗੀ 'ਚ ਜੋਬ ਕਰਦਾ ਸੀਗਾ ਜੀ।
ਅੱਛਾ।
ਹਾਂ, ਤਾਂ ਇੱਦਾਂ ਕਰਕੇ ਵੀ ਮੈਂ ਕੰਮ ਨਹੀਂ ਛੱਡਿਆ, ਕੰਮ ਉਸ ਤੋਂ ਬਾਅਦ ਵੀ ਕਰਦਾ ਰਿਹਾ ਅਤੇ ਹੁਣ ਤੱਕ ਵੀ ਕਰਦਾ।
ਹੂੰ ਹੂੰ
ਹੁਣ ਮੈਂ ਫਿਰ, ਪਰ ਇਹ ਜੋਬ ਥੋੜ੍ਹੀ ਟਫ ਹੋ ਗਈ। ਉਦੋਂ ਬਾਅਦ ਮੇਰਾ ਆਪਦਾ ਕੰਮ ਮੈਨੂੰ ਵਧੀਆ ਹੋ ਗਿਆ ਸੀਗਾ, ਜਿੱਦਾਂ ਸੋਸ਼ਲ ਮੀਡੀਆ 'ਤੇ ਲੋਕ ਸੁਣਦੇ ਸੀ, ਥੋੜ੍ਹਾ ਕ੍ਰੀਏਟਿਵ ਕਰਕੇ, ਅਤੇ ਉਹ ਕ੍ਰੀਏਟਿਵ ਕੰਮ ਵੀ ਮਾੜੇ ਮੋਟੇ ਕਰ ਲਈਦੇ ਸੀਗੇ ਉੱਦਾਂ ਦੇ।
ਹੂੰ ਹੂੰ ਹੂੰ
ਤਾਂ ਉਹ ਹੁਣ ਮੈਨੂੰ ਵੀ ਜਦੋਂ ਬੰਦਾ ਨੂੰ ਕੋਈ ਹੋਰ ਕੰਮ ਆਉਂਦਾ ਹੋਵੇ, ਆਪਣੇ ਫਨ ਦੇ ਵਿੱਚ ਬੰਦਾ 80% ਕੰਮ ਕਰੀ ਬੈਠਾ ਹੋਵੇ, ਜਾਂ 80 ਛੱਡੋ ਤੁਸੀਂ 50 ਵੀ ਕਰੀ ਬੈਠਾ ਹੋਵੇ, ਤਾਂ ਦੂਜੇ ਪਾਸੇ ਉਹਨੂੰ ਜਦੋਂ ਜੋਬ ਵਰਗੀ ਚੀਜ਼ ਦੇ ਵਿੱਚ ਆ ਕੇ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ।
ਹੂੰ ਹੂੰ ਹੂੰ।
ਉਹ ਤੁਸੀਂ ਕਿਤੇ ਵੀ ਜੋਬ ਕਰਦੇ ਹੋ, ਉਹਦੇ ਵਿੱਚ ਜਿਹੜੇ ਬੰਦੇ 25-25 ਸਾਲ ਲਾ ਲੈਂਦੇ, ਉਹ ਵੀ ਇੱਦਾਂ ਰਵਾਂ ਹੋ ਜਾਂਦੇ ਆ, ਉਹ ਮੁੜ ਕੇ ਉਸ ਜੋਬ ਲਈ ਪਰਫੈਕਟ ਹੋ ਜਾਂਦੇ ਆ, ਕਿਉਂਕਿ ਉਹਨਾਂ ਨੇ 25-25 ਸਾਲ ਲਾ ਲਏ ਹੁੰਦੇ ਆ।
ਬਿਲਕੁਲ। ਹੂੰ ਹੂੰ
ਆਪਾਂ ਜ਼ੀਰੋ ਤੋਂ ਸਟਾਰਟ ਕਰਨਾ ਹੁੰਦਾ, ਤਾਂ ਉਹ ਨਵਾਂ ਚੀਜ਼ ਦਾ ਚੈਲੰਜ ਹੁੰਦਾ।
ਹੂੰ
ਇਸ ਕਰਕੇ ਬੰਦੇ ਦਾ ਮਨ ਨਹੀਂ ਲੱਗਦਾ ਜੋਬ ਦੇ ਵਿੱਚ।
ਹੂੰ।
ਅਤੇ ਮੈਂ ਵੀ ਇੰਨੀ ਦਿਨੀ ਇੱਕ ਜੋਬ ਦੇ ਵਿੱਚ ਆ, ਤਾਂ ਮੇਰਾ ਵੀ ਕੋਈ ਖਾਸ ਮਨ ਨਹੀਂ ਲੱਗ ਰਿਹਾ, ਕਿਉਂਕਿ ਮੈਂ ਆਪਦਾ ਇਸ ਚੀਜ਼ ਨੂੰ ਸਮਾਂ ਦੇਣਾ।
ਅੱਛਾ, ਇੰਟਰਸਟ ਐਡ ਹੋਇਆ ਇਸ ਪਾਸੇ।
ਹਾਂ, ਇਹ 'ਚ ਇਹ ਵੀ ਆ ਵੀ ਆਪਾਂ ਕਰਕੇ ਦਿਖਾਇਆ।
ਹਾਂ।
ਇੱਕ ਤਾਂ ਹੁੰਦਾ ਨਾ ਬੰਦਾ ਮਾਪਿਆਂ ਨੂੰ ਕਹਿੰਦਾ ਵੀ ਮੈਂ ਤਾਂ ਜੀ ਇਹ ਕੰਮ ਕਰਨਾ, ਇੰਨੇ ਪੈਸੇ ਚਾਹੀਦੇ ਆ ਮੈਨੂੰ, ਮੇਰਾ ਕੰਮ ਕਰਕੇ ਦਿਓ।
ਹੂੰ ਹੂੰ
ਮੈਂ ਤਾਂ ਇਹ 'ਚੋਂ ਕਮਾ ਰਿਹਾ ਸੀਗਾ ਜੀ, ਮੈਂ ਤਾਂ ਕਮਾਈ ਵੀ ਦੇ ਰਿਹਾ ਸੀ ਅਤੇ ਨਾਲ ਆਪਦਾ ਘਰ ਪਰਿਵਾਰ, ਕਿਉਂਕਿ ਇਹ ਜ਼ਰੂਰੀ ਹੁੰਦਾ।
ਹੂੰ
ਆਪਾਂ ਨਾ ਇਸ ਗੱਲ ਤੋਂ ਆਮ ਕਰਕੇ ਲੋਕ ਇਸ ਵਿਸ਼ੇ 'ਤੇ ਗੱਲ ਹੀ ਨਹੀਂ ਕਰਨਾ ਚਾਹੁੰਦੇ, ਸ਼ਾਇਰ ਖਾਸ ਕਰਕੇ, ਅਤੇ ਇਸੇ ਕਰਕੇ ਸ਼ਾਇਰ ਭੁੱਖੇ ਮਰਦੇ ਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇਹ ਅਕਸਰ ਹੀ ਹੁੰਦਾ, ਨਾ ਹੀ ਕੋਈ ਸ਼ਾਇਰਾਂ ਬਾਰੇ ਸੋਚਦਾ।
ਹੂੰ
ਕੱਲ੍ਹ ਗੱਲ ਹੋ ਰਹੀ ਸੀਗੀ ਮਿੱਤਰਾਂ ਦੇ ਨਾਲ, ਉਹ ਕਹਿੰਦੇ ਵੀ ਹੋਰ ਸਾਰੀਆਂ ਚੀਜ਼ਾਂ ਦਾ ਬਜਟ ਰੱਖਦੇ ਆ, ਜਦੋਂ ਕੋਈ ਮੇਲਾ ਵਗੈਰਾ ਕਰਾਇਆ ਜਾਂਦਾ, ਉਦੋਂ ਕਹਿੰਦੇ ਆਹ ਚੀਜ਼ ਨੂੰ ਇੰਨੇ ਪੈਸਿਆਂ ਦਾ ਬਜਟ ਹੈ, ਇਹਨੂੰ ਇੰਨੇ।
ਹੂੰ ਹੂੰ
ਕਵੀ ਦਰਬਾਰ ਦਾ ਕੋਈ ਬਜਟ ਹੀ ਨਹੀਂ ਹੁੰਦਾ ਕਹਿੰਦੇ, ਵੀ ਚਲੋ ਆਏ ਆ, ਇਹਨਾਂ ਨੂੰ ਇਕੱਠੇ ਕਰਕੇ ਸਟੇਜ 'ਤੇ ਚੜ੍ਹਾ ਦਿਓ, ਸੁਣ ਲਓ।
ਹੂੰ। ਨਹੀਂ ਹੁੰਦਾ।
<laughs> ਕਿਉਂਕਿ ਉਹ ਰੌਲਾ ਇਹ ਆ ਵੀ ਵਿੱਚੋਂ ਕਈ ਹੈਗੇ ਆ ਸਾਡੇ ਮਿੱਤਰ ਵੀ ਇਹੋ ਜਿਹੇ ਹੈਗੇ ਆ, ਜਾਂ ਜਿਹੜੇ ਜਿਹੜੇ ਕਹਿੰਦੇ ਵੀ ਸਾਡੇ ਤੋਂ ਭਲੇ ਪੈਸੇ ਲੈ ਲਓ, ਸਾਨੂੰ ਸਟੇਜ 'ਤੇ ਚੜ੍ਹਾਓ, ਵੀ ਉਹ ਮਰੇ ਪਏ ਆ ਸਟੇਜਾਂ 'ਤੇ ਚੜ੍ਹਨ ਨੂੰ।
ਹੂੰ। ਬਿਲਕੁਲ। ਹੂੰ
ਸੌਰੀ, ਇਹ ਗੱਲ ਮੈਨੂੰ ਬੜੀ ਉਹ ਦਿਲੋਂ ਦੁਖੀ ਹੋ ਕੇ ਕਹਿਣੀ ਪੈਂਦੀ ਹੈ।
ਹੂੰ
ਤਾਂ ਤੁਸੀਂ ਆਪਦਾ ਸੀਮਤ ਸਮਾਂ ਰੱਖੋ, ਹੈ ਨਾ, ਅਤੇ ਉਹਦੇ ਵਾਸਤੇ ਪ੍ਰੋਪਰ ਵੀ ਇਹ ਕੋਈ ਪੈਸੇ ਲੈਣਾ ਦੇਣਾ ਜ਼ਰੂਰੀ ਉਹ ਨਹੀਂ ਹੁੰਦਾ, ਵੀ ਕੋਈ ਪੈਸਿਆਂ ਭੁੱਖਾ ਨਹੀਂ ਹੁੰਦਾ, ਇੱਕ ਮਾਣ ਹੁੰਦਾ ਵੀ ਉਹ ਜ਼ਰੂਰੀ ਹੁੰਦਾ ਇਹ ਚੀਜ਼ ਦਾ।
ਹੂੰ ਹੂੰ।
ਅਤੇ ਦੂਜੀ ਇਹ ਗੱਲ ਆ ਵੀ ਸਾਡੀ ਆਰਥਿਕਤਾ ਵੀ ਨਾਲ ਜੁੜਦੀ ਹੈ।
ਬਿਲਕੁਲ।
ਫਿਰ ਇਹ ਹੈ ਗੱਲ ਵੀ ਸਾਨੂੰ ਇਹਦੇ ਵਾਸਤੇ ਸਮਾਂ ਵੀ ਅਸੀਂ ਕੱਢ ਪਾਵਾਂਗੇ, ਸਾਡਾ ਘਰ ਪਰਿਵਾਰ ਇਸੇ ਕਿੱਤੇ ਤੋਂ ਸਿਕਿਉਰ ਹੋਊਗਾ, ਤਾਂ ਅਸੀਂ ਇਹੀ ਕਰੀ ਚੱਲਾਂਗੇ।
ਹੂੰ ਹੂੰ।
ਹੂੰ।
ਇਹਨੂੰ ਕਿੱਤੇ ਵਜੋਂ ਲੈ ਸਕੀਏ ਜਾਣੀ ਕਿ।
ਬਿਲਕੁਲ, ਇਹਦਾ ਮਤਲਬ ਵਰਿੰਦਰ ਨੂੰ ਪਰਿਵਾਰ ਦਾ ਪੂਰਾ ਸਹਿਯੋਗ ਹੈ ਇਸ ਵੇਲੇ।
ਹਾਂ, ਪਰਿਵਾਰ ਦਾ ਸਹਿਯੋਗ ਹੈ ਜੀ, ਅਤੇ ਪਰਿਵਾਰ ਦਾ ਪਹਿਲਾਂ ਵੀ ਜਾਣੀ ਕਿ ਉਦੋਂ ਸਹਿਯੋਗ ਸੀਗਾ। ਉਹ ਕਹਿੰਦੇ ਵੀ ਤੂੰ ਦੇਖਣਾ, ਤੂੰ ਦੇਖਣਾ ਵੀ ਜਿਵੇਂ ਮਰਜ਼ੀ ਕਰ ਲੈ, ਸਾਨੂੰ ਇਹ ਆ ਵੀ ਤੇਰਾ ਭਵਿੱਖ ਨਾ ਧੁੰਦਲਾ ਹੋਵੇ, ਤੈਨੂੰ ਆਪਦੇ ਭਵਿੱਖ ਦੀ ਆਪ ਜਾਣਕਾਰੀ ਚੰਗੀ ਹੈਗੀ ਆ।
ਹੂੰ ਹੂੰ। <laughs> ਠੀਕ ਹੈ ਵਰਿੰਦਰ, ਮੈਂ ਤੁਸੀਂ ਦੇਖਿਆ ਤੁਹਾਡੀ ਕਿਤਾਬ ਆਈ ਸੀ, ਦੇਖੀ ਆ ਹਨਾ, ਆਈ ਆ।
ਹਾਂਜੀ ਜੀ। ਹਾਂਜੀ ਜੀ, ਇਹ ਕਿਤਾਬ ਹੈ ਮੇਰੀ ਦੁਨੀਆ ਯਾਦ ਰੱਖੂਗੀ।
ਹਾਂ, ਦੁਨੀਆ ਯਾਦ ਰੱਖੂਗੀ। ਬਹੁਤ ਸੋਹਣੇ ਇਹਦੇ 'ਚ ਛੰਦ ਵੀ ਹੈਗੇ ਆ, ਗੀਤ ਵੀ ਆ, ਕਵਿਤਾਵਾਂ ਵੀ ਆ।
ਜੀ ਜੀ।
ਤੇ ਆਉਣ ਵਾਲੇ ਸਮੇਂ 'ਚ ਵੀ ਕੁਝ ਕਰ ਰਹੇ ਹੋ?
ਹਾਂ, ਮੇਰਾ ਇੱਕ ਗੀਤ ਆਇਆ ਜੀ, ਸੱਜਣ ਅਦੀਬ ਨੇ ਬਾਈ ਨੇ ਗਾਇਆ ਜੀ।
ਅੱਛਾ।
ਤਾਂ ਇਸ ਤੋਂ ਬਾਅਦ ਵੀ ਕਈ ਸਿੰਗਰਾਂ ਦੇ ਮੂੰਹੋਂ ਤੁਸੀਂ ਸ਼ਾਇਦ ਗੀਤ ਸੁਣੋ, ਤਾਂ ਉਹਨਾਂ 'ਤੇ ਗੱਲ ਚੱਲ ਰਹੀ ਹੈ।
ਹੂੰ ਹੂੰ
ਜਦੋਂ ਕੋਈ ਹੁੰਦਾ ਏ ਫਾਈਨਲ ਤਾਂ ਉਦੋਂ ਫਿਰ ਆਪਾਂ ਜ਼ਰੂਰ ਸਾਂਝਾ ਕਰਾਂਗੇ।
ਹੂੰ।
ਅਤੇ ਹੋਰ ਬੰਦੇ ਦੀਆਂ ਪਲੈਨਿੰਗਾਂ ਬਹੁਤ ਹੁੰਦੀਆਂ, ਮੇਰੀਆਂ ਵੀ ਹੈਗੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਹ ਇਹ ਆ ਵੀ ਜਦੋਂ ਆਪਾਂ ਪਲੈਨਿੰਗ ਸਾਂਝੀ ਕਰ ਲੈਂਦੇ ਹਾਂ ਨਾ, ਆਪਣਾ ਉਹਦੇ ਪਲੈਨਿੰਗ ਦੇ ਪ੍ਰਤੀ ਆਪਣਾ ਜਿਹੜਾ ਖਿੱਚ ਹੁੰਦੀ ਹੈ ਤਾਂ ਜਾਂ ਜੋਸ਼ ਹੁੰਦਾ, ਉਹ ਅੱਧਾ ਰਹਿ ਜਾਂਦਾ, ਕਿਉਂਕਿ ਉਹ ਆਪਾਂ ਸਵਾਦ ਉਹਨਾਂ ਲੈ ਲੈਂਦੇ ਹਾਂ ਗੱਲ ਕਰਕੇ।
ਹੂੰ। ਬਿਲਕੁਲ। ਲੈ ਲੈਂਦੇ ਗੱਲ ਕਰਕੇ।
ਤਾਂ ਵੀ ਜਿਹੜਾ ਸਵਾਦ ਆਪਾਂ ਨੂੰ ਜਿੱਤ ਕੇ ਆਉਣਾ ਹੁੰਦਾ, ਉਹ ਆਪਾਂ ਜਿੱਤ ਦੀ ਜ਼ਿਕਰ ਕਰਕੇ ਪਹਿਲਾਂ ਹੀ ਲੈ ਲੈਂਦੇ ਹਾਂ।
ਹੂੰ
ਸੋ ਇਸ ਕਰਕੇ ਵੀ ਮੈਂ ਪਲੈਨਿੰਗਾਂ ਘੱਟ ਸ਼ੇਅਰ ਕਰਨ 'ਚ ਯਕੀਨ ਰੱਖਦਾ, ਪਹਿਲਾਂ ਮੈਂ ਕਰਦਾ ਵੀ ਰਿਹਾ।
ਹੂੰ ਹੂੰ।
ਹੁਣ ਅੱਗੇ ਤੁਸੀਂ ਦੇਖੋਗੇ ਹੋਰ ਵੀ ਕਈ ਚੀਜ਼ਾਂ ਆ ਸਕਦੀਆਂ।
ਚਲੋ, ਉਹਦੇ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ ਪਹਿਲਾਂ ਤਾਂ।
ਜੀ, ਬਹੁਤ ਸ਼ੁਕਰੀਆ।
ਔਰ ਨਾਲ ਵਰਿੰਦਰ ਬਾਈ, ਜਾਂਦੇ ਜਾਂਦੇ ਮੈਂ ਚਾਹੂੰਗਾ ਇੱਕ ਕਵਿਤਾ ਆਪਾਂ ਤੁਹਾਡੇ ਮੁਖਾਰਬਿੰਦ ਤੋਂ ਸੁਣਨਾ ਚਾਹਾਂਗੇ, ਇੱਕ ਵਧੀਆ ਜਿਹੀ ਕਵਿਤਾ ਕੋਈ ਵੀ।
ਹਾਂ ਹਾਂ ਹਾਂ, ਇੱਕ ਗਜ਼ਲ ਆ, ਕਿਉਂਕਿ ਆਪਣੇ ਗਜ਼ਲ ਵਾਲੇ ਵੀ ਕਈ ਹੁੰਦੇ ਆ ਸੱਜਣ ਜਿਨ੍ਹਾਂ ਦਾ ਇੱਦਾਂ ਦਾ ਇੰਟਰਸਟ ਹੁੰਦਾ ਇਸ਼ਕ ਮੁਹੱਬਤ ਵਾਲੀਆਂ।
ਹੂੰ ਹੂੰ
ਕਹਿੰਦੇ ਤੁਸੀਂ ਸਾਰੀਆਂ ਸਿਆਸਤ ਜਿਹੀ ਵਾਲੀਆਂ ਗੱਲਾਂ ਕਰੀ ਜਾਂਦੇ ਰਹਿੰਦੇ ਹੋ, ਬੋਰਿੰਗ ਸਮਝਦੇ ਆ ਜਿਹੜੇ ਮੇਰੇ ਯਾਰ ਮੇਰੀ ਉਮਰ ਦੇ ਨੌਜਵਾਨ ਮਿੱਤਰ ਆ।
<laughs> ਹੂੰ
ਤਾਂ ਉਹਨਾਂ ਵਾਸਤੇ ਇੱਕ ਗਜ਼ਲ ਆ ਕਿ ਸ਼ਿਕਾਰੀ ਬਹੁਤ ਨੇ ਇੱਥੇ ਮੈਂ ਉਸ ਨੂੰ ਬੋਲ ਦਿੱਤਾ ਏ, ਸ਼ਿਕਾਰੀ ਬਹੁਤ ਨੇ ਇੱਥੇ ਮੈਂ ਉਸ ਨੂੰ ਬੋਲ ਦਿੱਤਾ ਏ, ਇੰਨਾ ਕਹਿ ਕੇ ਤੇ ਫਿਰ ਪਿੰਜਰੇ ਦਾ ਬੂਹਾ ਖੋਲ ਦਿੱਤਾ ਏ, ਇੰਨਾ ਕਹਿ ਕੇ ਤੇ ਫਿਰ ਪਿੰਜਰੇ ਦਾ ਬੂਹਾ ਖੋਲ ਦਿੱਤਾ ਏ।
ਹੂੰ। ਖੋਲ ਦਿੱਤਾ ਹੈ। ਵਾਹ।
ਮੇਰੀ ਜ਼ਿੰਦਗੀ ਦੀ ਪਿਕਚਰ ਵਿੱਚ ਉਹਦਾ ਕੀ ਰੋਲ ਹੈ ਯਾਰੋ, ਮੇਰੀ ਜ਼ਿੰਦਗੀ ਦੀ ਪਿਕਚਰ ਵਿੱਚ ਉਹਦਾ ਕੀ ਰੋਲ ਹੈ ਯਾਰੋ, ਉਹਦੇ ਇੱਕ ਰੋਲ ਨੇ ਸਾਰਾ ਹੀ ਜੀਵਨ ਰੋਲ ਦਿੱਤਾ ਏ, ਉਹਦੇ ਇੱਕ ਰੋਲ ਨੇ ਸਾਰਾ ਹੀ ਜੀਵਨ ਰੋਲ ਦਿੱਤਾ ਏ।
ਹੂੰ। ਵਾਹ ਵਾਹ ਵਾਹ।
ਮੈਂ ਪੁੱਛਿਆ ਗੋਲ ਹੈ ਦੁਨੀਆ, ਮੈਂ ਪੁੱਛਿਆ ਗੋਲ ਹੈ ਦੁਨੀਆ, ਉਹ ਕਹਿੰਦਾ ਖੂਬਸੂਰਤ ਹੈ।
ਹੂੰ ਹੂੰ।
ਮੇਰੀ ਇਸ ਗੱਲ ਦਾ ਉੱਤਰ ਵੀ ਉਸਨੇ ਗੋਲ ਦਿੱਤਾ ਹੈ, ਮੇਰੀ ਇਸ ਗੱਲ ਦਾ ਉੱਤਰ ਵੀ ਉਸਨੇ ਗੋਲ ਦਿੱਤਾ ਏ।
ਗੋਲ ਦਿੱਤਾ ਹੈ।
ਮੈਂ ਤੇਰੀ ਯਾਦ ਵਿੱਚ ਬਹਿ ਕੇ ਤੇ ਦਾਰੂ ਪੀਣ ਲੱਗਾ ਸੀ, ਪਹਿਲਾਂ ਛਿੱਟਾ ਜਿਹਾ ਕੱਢਿਆ ਤੇ ਪੈਗ ਵੀ ਡੋਲ ਦਿੱਤਾ ਏ, ਪਹਿਲਾਂ ਛਿੱਟਾ ਜਿਹਾ ਕੱਢਿਆ ਤੇ ਪੈਗ ਵੀ ਡੋਲ ਦਿੱਤਾ ਏ।
ਹੂੰ। ਡੋਲ ਦਿੱਤਾ ਹੈ। <laughs> ਹੂੰ।
ਸਟੇਟਸ ਚੇਂਜ ਕੀ ਕੀਤਾ ਨੀ ਤੂੰ ਸਿੰਗਲ ਤੋਂ ਮੈਰਿਡ ਦਾ, ਤੇਰੇ ਸਭ ਆਸ਼ਕਾਂ ਠੇਕੇ ਤੇ ਧਾਵਾ ਬੋਲ ਦਿੱਤਾ, ਤੇਰੇ ਸਭ ਆਸ਼ਕਾਂ ਠੇਕੇ ਤੇ ਧਾਵਾ ਬੋਲ ਦਿੱਤਾ ਜੀ।
ਵਾਹ ਵਾਹ ਵਾਹ, ਕਿਆ ਬਾਤ ਹੈ ਬਾਈ। ਉਮੀਦ ਕਰਦਾ ਵੀ ਜਿਹੜੇ ਨੌਜਵਾਨ ਨੇ ਸਾਡੇ ਉਹ ਵੀ ਖੁਸ਼ ਹੋ ਗਏ ਹੋਣੇ ਆ, ਕਿਉਂਕਿ ਉਹਨਾਂ ਵਾਲਾ ਰੰਗ ਤੁਸੀਂ ਪੇਸ਼ ਕੀਤਾ।
ਹਾਂ ਜੀ, ਬਹੁਤ ਸ਼ੁਕਰੀਆ ਜੀ।
ਬਾਈ, ਉਮੀਦ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਕਵਿਤਾਵਾਂ, ਛੰਦ, ਗਜ਼ਲਾਂ ਲਿਖਦੇ ਰਹੋ ਤੇ ਪ੍ਰਮਾਤਮਾ ਤੁਹਾਨੂੰ ਹੋਰ ਇਦਾਂ ਹੀ ਚੜ੍ਹਦੀ ਕਲਾ ਬਖਸ਼ਦਾ ਰਹੇ।
ਜੀ ਜੀ ਜੀ। ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ ਜੀ ਆਪਣੇ ਹੋਰ ਸਰੋਤਿਆਂ ਦੇ ਨਾਲ ਹੈ ਨਾ ਰੂਬਰੂ ਕਰਾਉਣ ਦੇ ਵਾਸਤੇ। ਕਈਆਂ ਨੇ ਪਹਿਲੀ ਵਾਰ ਸੁਣਿਆ ਹੋਊਗਾ, ਤਾਂ ਇਹਦੇ ਵਿੱਚ ਬੜਾ ਯੋਗਦਾਨ ਯਾਨੀ ਕਿ ਬੰਦੇ ਦਾ ਤਾਂ ਆਪਾਂ ਤਾਂ ਆਪਦਾ ਕੰਮ ਕਰਨਾ ਹੁੰਦਾ, ਉਸ ਤੋਂ ਬਾਅਦ ਤੁਹਾਡੇ ਵਰਗੇ ਮਿੱਤਰਾਂ ਦਾ ਯੋਗਦਾਨ ਹੁੰਦਾ ਜਿਹੜੇ ਚੱਕ ਕੇ ਅੱਗੇ ਲੈ ਕੇ ਆਉਂਦੇ ਆ।
ਹੂੰ ਹੂੰ
ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡਾ ਚੈਨਲ ਨੂੰ ਫੋਲੋ ਕਰ ਲਓ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਬਹੁਤ ਬਹੁਤ ਸ਼ੁਕਰੀਆ।